ਨਹੀਂ, ਛੱਡ ਕੇ ਨਹੀਂ ਗਈ ਮੈਮ, ਮੈਂ ਛੱਡ ਕੇ ਕਿਉਂ ਜਾਵਾਂਗੀ?
ਜੀ।
ਇਹਨਾਂ ਨੇ ਗੁਰਦੁਆਰੇ 'ਚ ਇਹਨਾਂ ਨੇ ਪਹਿਲਾਂ ਇਹਨਾਂ ਨੇ ਇਸ ਤਰ੍ਹਾਂ ਹੀ ਬੋਲਿਆ ਸੀ। ਇਹਨਾਂ ਦੇ ਨਾ ਪਹਿਲਾਂ ਹੀ ਇਹਨਾਂ ਦੇ ਮੀਟਿੰਗ ਚੱਲ ਰਹੀ ਸੀ ਇਹਨਾਂ ਦੀ, ਚਾਰੋਂ ਭੈਣਾਂ ਦੀ, ਭਰਾ ਦੀ, ਕਿ ਇਹਨਾਂ ਦੀ ਚਾਲ ਚੱਲ ਰਹੀ ਸੀ ਕਿ ਅਸੀਂ ਭਾਬੀ ਨੂੰ ਨਹੀਂ ਰੱਖਾਂਗੇ।
ਜੇ ਤੁਹਾਡੇ ਇਹੀ ਕਹਿ ਰਹੇ ਨੇ ਕਿ ਜਦੋਂ ਸਾਡੇ ਪਾਪਾ ਨਹੀਂ ਰਹੇ ਦੁਨੀਆ ਤੇ, ਫਿਰ ਮੰਮਾ ਛੱਡ ਕੇ ਚਲੀ ਗਈ, ਮੁੜ ਕੇ ਕਦੇ ਫੋਨ ਨਹੀਂ ਕੀਤਾ, ਨਾ ਹੀ ਸਾਡੇ ਨਾਲ ਗੱਲ ਕਰ ਰਹੇ। ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ?
ਇਹਨਾਂ ਨੇ ਮੇਰੀ ਬਾਂਹ ਫੜ ਲਈ। ਮੈਂ ਕੋਸ਼ਿਸ਼ ਕੀਤੀ ਸੀ ਮੈਂ ਫਾਂਸੀ ਲਗਾਉਣ ਦੀ ਕਿ ਮੈਂ ਜਿੱਥੇ ਮੇਰਾ ਘਰ ਵਾਲਾ ਚਲਾ ਗਿਆ, ਉੱਥੇ ਮੈਂ ਜਾ।
ਜੀ। ਜੀ।
ਇਸ ਕਰਕੇ ਅਤੇ ਇਹਨਾਂ ਨੇ ਮੈਨੂੰ ਹੱਥ, ਮੇਰੀ ਬਾਂਹ ਫੜ ਲਈ ਸੀ ਨਾ, ਮੇਰੀ ਚੁੰਨੀ ਫੜ ਲਈ ਸੀ ਮੇਰੇ ਗਲੇ 'ਚੋਂ ਇਹਨਾਂ ਨੇ।
ਜੀ।
ਇਸ ਕਰਕੇ ਅਤੇ ਫਿਰ ਇਹਨਾਂ ਨੇ ਮੈਨੂੰ ਧੱਕੇ ਮਾਰ ਕੇ ਨਿਕਾਲ ਦਿੱਤਾ। ਫਿਰ ਮੈਨੂੰ ਪੌੜੀਆਂ ਤੋਂ ਥੱਲੇ ਉਤਾਰ ਦਿੱਤਾ, ਬਿਨਾਂ ਚੱਪਲਾਂ ਤੋਂ, ਬਿਨਾਂ ਕੱਪੜਿਆਂ ਤੋਂ, ਬਿਨਾਂ ਕੱਪੜਿਆਂ ਤੋਂ ਵੀ। ਹੁਣ ਜਿਵੇਂ ਤੁਸੀਂ ਆਪਣੇ ਬੱਚੇ ਨੂੰ ਰੱਖ ਰਹੇ ਹੋ ਅਤੇ ਮੇਰੇ ਬੱਚੇ ਨੂੰ ਰੱਖਣ ਨੂੰ ਕੋਈ ਦਿੱਕਤ ਹੁੰਦੀ ਹੈ? ਤੁਸੀਂ ਦਸ ਸਾਲ ਦੇ ਬੱਚੇ ਨੂੰ ਕੰਮ ਕਰਵਾ ਰਹੇ ਹੋ, ਇਹ ਉਮਰ ਹੈ ਬੱਚੇ ਦੀ ਖੇਡਣ ਦੀ।
ਜੀ।
ਉਹ ਤਾਂ ਉਹਦੀ ਮਾਂ ਹੈ ਨਾ, ਉਹ ਮਾਂ ਕਰੇਗੀ ਨਾ ਕੰਮ ਸਾਰਾ, ਅਤੇ ਬੱਚੇ ਨੂੰ ਕਿਉਂ ਖੜਾਇਆ ਜਾ ਰਿਹਾ ਉੱਥੇ?
ਜੀ।
ਕੋਈ ਨਹੀਂ ਕਰਦਾ ਮੈਮ ਮੇਰੇ ਨਾਲ, ਆਉਂਦੀ ਨਹੀਂ ਸੀ, ਬਸ ਸਿਰਫ ਇਹ ਕਹਿੰਦੀ ਸੀ ਕਿ ਤੂੰ ਇੱਥੋਂ ਜਾ। ਮੈਨੂੰ ਕਹਿੰਦੀ ਸੀ ਤੂੰ ਇੱਥੋਂ ਜਾ, ਜਲਦੀ ਜਾ ਬਸ, ਤੂੰ ਇੱਥੋਂ ਜਾਏਗੀ ਅਤੇ ਤਾਂ ਕੁਛ ਹੋਏਗਾ ਸਾਡੇ ਨਾਲ।
ਜੀ।
ਐਵੇਂ ਬੋਲਦੀ ਸੀ ਮੇਰੀ ਮੈਮ।
ਬਿਮਾਰ ਰਿਹਾ, ਮੰਨਿਆ, ਚੱਲ ਮੰਨਦੇ ਹਾਂ ਅਸੀਂ, ਦਿਓਰ ਨੇ ਇਹਦੇ ਨਾਲ ਹੈਲਪ ਬਹੁਤ ਕੀਤੀ ਹੈ, ਪੈਸਾ ਲਾਇਆ ਸੀ, ਇਹ ਨਹੀਂ ਕਹਿੰਦੇ, ਠੀਕ ਹੈ, ਭਰਾ ਸੀਗਾ, ਬਣਦਾ ਸੀ ਹੱਕ, ਪਰ ਇਹ ਨਹੀਂ ਨਾ ਫਿਰ ਜੇ ਅਗਲੀ ਬਿਮਾਰ ਹੈ ਹਸਬੈਂਡ ਤੇ ਉਹਦਾ, ਹੁਣ ਇਹ ਕਮਾ ਰਹੀ ਹੈ ਤੇ ਇਹ ਉਹਦਾ ਫਾਇਦਾ ਚੱਕੀ ਜਾਣ।
ਦਿੱਲੀ ਦਾ ਰਹਿਣ ਵਾਲਾ ਦਸ ਸਾਲ ਦਾ ਜਸਪ੍ਰੀਤ ਸਿੰਘ ਜਿਹੜਾ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ। ਕਿਹਾ ਜਾ ਰਿਹਾ ਹੈ ਕਿ ਉਸ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਬਾਅਦ ਵਿੱਚ ਉਸ ਦੀ ਮਾਂ ਜਿਹੜੀ ਹੈ ਉਹਨਾਂ ਨੂੰ ਛੱਡ ਕੇ ਚਲੀ ਜਾਂਦੀ ਹੈ ਤੇ ਲਗਾਤਾਰ ਜਿਹੜੇ ਬੱਚੇ ਦੀ ਬੂਆ ਹੈ ਜਾਂ ਫਿਰ ਹੋਰ ਰਿਸ਼ਤੇਦਾਰ ਨੇ, ਉਹਨਾਂ ਦੇ ਵੱਲੋਂ ਵੀ ਇਹੀ ਗੱਲ ਆਖੀ ਜਾ ਰਹੀ ਹੈ। ਪਰ ਅ, ਕਿਹਾ ਜਾਂਦਾ ਕਿ ਜਦੋਂ ਸੋਸ਼ਲ ਮੀਡੀਆ ਤੇ ਕੁਝ ਵਾਇਰਲ ਹੁੰਦਾ ਹੈ ਤਾਂ ਇੱਕ ਪੱਖ ਦਿਖਾਇਆ ਜਾਂਦਾ। ਅੱਜ ਅਸੀਂ ਦੂਜੇ ਪੱਖ ਪਹੁੰਚੇ, ਯਾਨੀ ਕਿ ਜਸਪ੍ਰੀਤ ਸਿੰਘ ਜੋ ਕਿ ਦਸ ਸਾਲ ਦਾ ਬੱਚਾ ਹੈ ਤੇ ਦਿੱਲੀ ਦੇ ਵਿੱਚ ਐਗ ਰੋਲ ਦੀ ਰੇਹੜੀ ਚਲਾ ਰਿਹਾ ਹੈ, ਉਸ ਦੀ ਮਾਤਾ ਦੇ ਕੋਲ ਪਹੁੰਚਿਆ, ਗੱਲਬਾਤ ਕਰਾਂਗੇ। ਆਖਿਰਕਾਰ ਹੋਇਆ ਕੀ ਸੀਗਾ ਕਿ ਤੁਹਾਡੇ ਹਸਬੈਂਡ ਦੀ ਡੈਥ ਹੁੰਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਆਪਣੇ ਬੱਚਿਆਂ ਨੂੰ ਛੱਡ ਕੇ ਆ ਜਾਂਦੇ ਹੋ, ਕੀ ਮਜਬੂਰੀ ਹੋਈ?
ਮਜਬੂਰੀ ਦੇਖੋ ਇਹ ਨਹੀਂ ਹੋਈ ਸੀ ਕਿ ਆਪਣਾ ਮੈਂ ਕਹਿ ਰਹੀ ਸੀ ਕਿ ਮੈਂ ਇੱਥੇ ਰਵਾਂਗੀ ਅਤੇ ਇਹ ਕਹਿੰਦੇ ਨਹੀਂ ਰਹੇਗੀ ਅਤੇ ਤੂੰ ਇੱਥੋਂ ਜਾਏਗੀ, ਜਦ ਤੱਕ ਅਸੀਂ ਨਹੀਂ ਜਾਵਾਂਗੇ ਨਾ ਅਰਥੀ ਛੱਡ ਉਹ ਪਾਣ ਫੁੱਲ ਪਾਉਣ ਨਹੀਂ ਜਾਵਾਂਗੇ, ਜਦ ਤੱਕ ਤੂੰ ਨਹੀਂ ਨਿਕਲੇਗੀ ਇੱਥੋਂ।
ਜੀ। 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 ਜੀ।
ਅਤੇ ਭੈਣਾਂ ਨੂੰ ਵੀ ਰੋਕਿਆ ਗਿਆ ਸੀ ਮੇਰੀਆਂ ਨੂੰ, ਦੋਨਾਂ ਭੈਣਾਂ ਨੂੰ ਵੀ, ਮੇਰੇ ਪਾਪਾ ਨੂੰ ਵੀ ਅਤੇ ਬਾਕੀ ਜੀਜਾ ਵੀ ਸੀ ਮੇਰੇ, ਇਸ ਲਈ।
ਜੀ। ਜੀ।
ਅਤੇ ਅੱਗੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਬੱਚੇ ਵੀ ਲੈ ਕੇ ਜਾਊਂਗੀ, ਨਹੀਂ ਜਾਵਾਂਗੀ ਤਾਂ ਮੈਂ ਇੱਥੇ ਰਵਾਂਗੀ। ਕਹਿੰਦਾ ਨਹੀਂ, ਤੂੰ ਨਿਕਲ ਅਤੇ ਤਾਂ ਹੀ ਅਸੀਂ ਜਾਵਾਂਗੇ।
ਜੀ।
ਹਾਂਜੀ।
ਨਹੀਂ, ਗੱਲ ਕੀ ਹੋਈ ਆ ਵੀ ਮਤਲਬ ਸ਼ੁਰੂ ਤੋਂ ਤੁਹਾਡਾ ਕੋਈ ਝਗੜਾ ਸੀ ਜਾਂ ਫਿਰ ਕਿਸੇ ਦਾ? ਕਿਉਂਕਿ ਤੁਹਾਡੇ ਬੱਚੇ ਜਿਹੜੇ ਉਹ ਵੀ ਕਹਿ ਰਹੇ ਕਿ ਸਾਡੀ ਮੰਮਾ ਸਾਨੂੰ ਛੱਡ ਕੇ ਗਏ ਨੇ ਤੇ ਮੁੜ ਕੇ ਉਹਨਾਂ ਨੇ ਗੱਲ ਵੀ ਨਹੀਂ ਕੀਤੀ।
ਨਹੀਂ, ਛੱਡ ਕੇ ਨਹੀਂ ਗਈ ਮੈਮ, ਮੈਂ ਛੱਡ ਕੇ ਕਿਉਂ ਜਾਵਾਂਗੀ?
ਜੀ।
ਇਹਨਾਂ ਨੇ ਗੁਰਦੁਆਰੇ 'ਚ ਇਹਨਾਂ ਨੇ ਪਹਿਲਾਂ ਇ- ਇਹਨਾਂ ਨੇ ਇਤਰੇ ਬੋਲਿਆ ਸੀ, ਇਹਨਾਂ ਦਾ ਨਾ ਪਹਿਲਾਂ ਹੀ ਇਹਨਾਂ ਦੇ ਮੀਡੀਅਮ ਚੱਲ ਰਹੀ ਸੀ ਇਹਨਾਂ ਦੀ, ਚਾਰੋਂ ਭੈਣਾਂ ਦੀ, ਭਰਾ ਦੀ, ਕਿ ਇਹਨਾਂ ਦੀ ਚਾਲ ਚੱਲ ਰਹੀ ਸੀ ਕਿ ਅਸੀਂ ਭਾਬੀ ਨੂੰ ਨਹੀਂ ਰੱਖਾਂਗੇ, ਜਦੋਂ ਭਰਾ ਚਲਾ ਗਿਆ ਤਾਂ ਭਾਬੀ ਵੀ ਜਾਏਗੀ ਇੱਥੋਂ।
ਜੀ। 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 ਜੀ।
ਇਸ ਕਰਕੇ।
ਜੀ, ਜੇ ਤੁਹਾਡੇ ਇਹੀ ਕਹਿ ਰਹੇ ਨੇ ਕਿ ਜਦੋਂ ਸਾਡੇ ਪਾਪਾ ਨਹੀਂ ਰਹੇ ਦੁਨੀਆ ਤੇ, ਫਿਰ ਮੰਮਾ ਛੱਡ ਕੇ ਚਲੀ ਗਈ, ਮੁੜ ਕੇ ਕਦੇ ਫੋਨ ਨਹੀਂ ਕੀਤਾ, ਨਾ ਹੀ ਸਾਡੇ ਨਾਲ ਗੱਲ ਕਰ ਰਹੇ। ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ?
ਕੋਸ਼ਿਸ਼ ਮੈਮ ਕਰਨੀ ਸੀ, ਇਹਨਾਂ ਨੇ ਕਰਾਈ ਨਹੀਂ ਗੱਲ ਮੇਰੇ, ਜਦੋਂ ਦੀ ਮੈਂ ਇੱਥੇ ਆ ਗਈ ਹਾਂ ਪੰਜਾਬ ਵਿੱਚ।
ਜੀ।
ਮੈਂ ਚੌਦਾਂ ਤਰੀਕ ਦੀ ਆਈ ਹੋਈ ਹਾਂ ਇੱਥੇ।
ਜੀ।
ਹਾਂਜੀ। ਇਹਨਾਂ
ਅ, ਤੁਹਾਡੇ ਹਸਬੈਂਡ ਦੀ ਡੈਥ ਕਦੋਂ ਹੋਈ ਸੀ?
ਚੌਦਾਂ ਤਰੀਕ ਦੀ।
ਤੁਸੀਂ ਉਸੇ ਦਿਨ ਆ ਗਏ ਸੀਗੇ?
ਹਾਂਜੀ, ਚੌਦਾਂ ਤਰੀਕ ਰਾਤੀ ਆ ਗਈ ਸੀ ਮੈਂ ਉਸੇ ਟਾਈਮ ਹੀ।
ਜੀ।
ਹਾਂਜੀ। ਅਤੇ
ਕਿਵੇਂ ਆਉਂਦੇ ਹੋ ਤੁਸੀਂ? ਮਤਲਬ ਤੁਹਾਡੀ ਫੈਮਿਲੀ ਲੈ ਕੇ ਆਉਂਦੇ, ਕਿਵੇਂ ਆਉਂਦੇ ਹੋ?
ਨਹੀਂ, ਫੈਮਿਲੀ ਨਹੀਂ ਲੈ ਕੇ ਆਈ, ਮੈਂ ਕੇ ਇਕੱਲੀ ਆਈ ਹਾਂ ਉੱਥੋਂ। ਮੈਂ ਡਰਦੀ ਮਾਰੀ ਆਈ ਹਾਂ ਉੱਥੋਂ, ਮੈਨੂੰ ਕਿਸੇ ਨੇ ਨਹੀਂ ਛੱਡਿਆ ਉੱਥੇ।
ਜੀ।
ਮੈਂ ਆਪਣੇ ਆਪ ਆਈ ਹਾਂ ਬੱਸ ਚੜ੍ਹ ਕੇ।
ਜੀ।
ਹਾਂਜੀ।
ਨਹੀਂ, ਫਿਰ ਤੁਸੀਂ ਮਤਲਬ ਜਿੱਦਾਂ ਤੁਹਾਡੇ ਨਾਲ ਤੁਹਾਡੇ ਸਹੁਰਾ ਪਰਿਵਾਰ ਕਰ ਰਿਹਾ ਸੀਗਾ ਹਨਾ, ਤੇ ਤੁਸੀਂ ਉੱਥੇ ਪੁਲਿਸ ਥਾਣੇ ਨਹੀਂ ਗਏ?
ਨਹੀਂ ਮੈਮ, ਉੱਧਰ ਦਾ ਮੈਨੂੰ ਪਤਾ ਨਹੀਂ ਨਾ, ਇਹਨਾਂ ਨੇ ਮੈਨੂੰ ਥੱਲੇ ਉਤਰਨ ਨਹੀਂ ਦਿੱਤਾ। ਇਹਨਾਂ ਨੇ ਮੇਰੀ ਬਾਂਹ ਫੜ ਲਈ।
ਜੀ।
ਮੈਂ ਕੋਸ਼ਿਸ਼ ਕੀਤੀ ਸੀ ਮੈਂ ਫਾਂਸੀ ਲਗਾਉਣ ਦੀ, ਕਿ ਮੈਂ ਜਿੱਥੇ ਮੇਰਾ ਘਰ ਵਾਲਾ ਚਲਾ ਗਿਆ ਉੱਥੇ ਮੈਂ ਜਾ, ਇਸ ਕਰਕੇ ਅਤੇ ਇਹਨਾਂ ਨੇ ਮੈਨੂੰ ਹੱਥ, ਮੇਰੀ ਬਾਂਹ ਫੜ ਲਈ ਸੀ ਇਹਨਾਂ, ਮੇਰੀ ਚੁੰਨੀ ਫੜ ਲਈ ਸੀ ਮੇਰੇ ਗਲੇ 'ਚੋਂ ਇਹਨਾਂ ਨੇ।
ਜੀ। ਜੀ। ਜੀ।
ਇਸ ਕਰਕੇ ਅਤੇ ਫਿਰ ਇਹਨਾਂ ਨੇ ਮੈਨੂੰ ਧੱਕੇ ਮਾਰ ਕੇ ਨਿਕਾਲ ਦਿੱਤਾ। ਫਿਰ ਮੈਨੂੰ ਪੌੜੀਆਂ ਤੋਂ ਥੱਲੇ ਉਤਾਰ ਦਿੱਤਾ, ਬਿਨਾਂ ਚੱਪਲਾਂ ਤੋਂ, ਬਿਨਾਂ ਕੱਪੜਿਆਂ ਤੋਂ, ਬਿਨਾਂ ਕੱਪੜਿਆਂ ਤੋਂ ਵੀ। ਇੱਕ ਸੂਟ ਪਾ ਕੇ ਆਈ ਸੀ ਜਿਹੜਾ ਭੋਗ 'ਤੇ ਪਾਇਆ ਸੀ ਬਸ ਮੈਂ।
ਜੀ। ਜੀ।
ਹਾਂਜੀ।
ਤਾਂ ਇਹੋ ਜੋ ਤੁਹਾਡੇ ਨਾਲ ਹੋਇਆ, ਕਿਉਂ ਹੋਇਆ? ਮਤਲਬ ਤੁਹਾਨੂੰ ਵਿਆਹ ਤੋਂ ਪਹਿ ਜਦੋਂ ਵਿਆਹੇ ਹੋਏ ਸੀਗੇ, ਤੁਸੀਂ ਉੱਥੇ ਰਹਿੰਦੇ ਸੀਗੇ, ਉਦੋਂ ਵੀ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਹੁੰਦੇ ਸੀਗੇ ਜਦੋਂ ਤੁਹਾਡੇ ਘਰ ਵਾਲਾ ਹੈਗਾ ਸੀਗਾ?
ਨਹੀਂ, ਉਦੋਂ ਵੀ ਮੈਨੂੰ ਤੰਗ ਕਰਦੇ ਸੀ, ਹੁਣ ਵੀ ਮੈਨੂੰ ਤੰਗ ਕਰਦੇ ਸੀ।
ਜੀ।
ਹਾਂਜੀ।
ਤੇ ਹੁਣ ਤੁਹਾਡੀ ਬੱਚੇ ਦੀ ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਤੁਹਾਨੂੰ ਪਤਾ ਲੱਗ ਕਿਵੇਂ ਲੱਗਦਾ ਕਿ ਤੁਹਾਡੇ ਬੱਚੇ ਦੀ ਵੀਡੀਓ ਵਾਇਰਲ ਹੋ ਗਈ? ਕਿਉਂਕਿ ਹੁਣ ਤਾਂ ਅ, ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਨੇ ਉਹਦੀ ਸਹਾਇਤਾ ਕਰਨ ਦੇ ਲਈ ਪਹੁੰਚ ਰਹੇ ਨੇ।
ਮੈਨੂੰ ਗਲੀ ਮੁਹੱਲੇ ਵਾਲੇ ਦਿਖਾਉਂਦੇ ਮੈਮ।
ਜੀ।
ਹਾਂਜੀ, ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈਗਾ, ਮੈਂ ਕਿੱਥੋਂ ਦੇਖਾਂਗੀ?
ਜੀ।
ਹਾਂਜੀ, ਮੈਨੂੰ ਗਲੀ ਮੁਹੱਲੇ ਵਾਲਾ ਜਿਹੜਾ ਵੀ ਆਉਂਦਾ ਉਹੀਓ ਦਿਖਾਉਂਦਾ ਹੈ ਕਿ ਤੇਰੇ ਮੁੰਡੇ ਦੇ ਅੱਜ ਇਹ ਵੀਡੀਓ ਆਈ ਹੈ, ਅੱਜ ਇਹ ਵੀਡੀਓ ਆਈ, ਅੱਜ ਇਹ ਆਈ, ਅੱਜ ਆਈ ਹੈ। ਉਹੀ ਦਿਖਾਉਂਦੇ ਗਲੀ ਵਾਲੇ।
ਜੀ। ਜੀ।
ਇਸ ਕਰਕੇ।
ਤੇ ਉੱਥੋਂ ਤੁਹਾਡੇ ਹੋਰ ਕਿਸੇ ਪਰਿਵਾਰਕ ਮੈਂਬਰ ਨੇ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਉਧਰ ਤੋਂ?
ਉੱਧਰ ਤੋਂ ਕੋਸ਼ਿਸ਼ ਕੀਤੀ, ਉਹ ਸਿਸਟਰ ਦੇ ਕੋਲ ਫੋਨ ਆ ਰਿਹਾ, ਮੇਰੇ ਕੋਲ ਨਹੀਂ ਆ ਰਿਹਾ ਫੋਨ ਕਿਸੇ ਦਾ ਵੀ, ਨਾ ਦਰਾਣੀ ਦਾ ਹੀ ਆ ਰਿਹਾ ਉਹਦੇ ਕੋਲ, ਦੇਵਰ ਦਾ ਵੀ ਆ ਰਿਹਾ।
ਜੀ। ਜੀ। ਜੀ।
ਬਾਕੀ ਨਨਾਣ ਦੇ ਨਾਲ ਗੱਲ ਕਰ ਰਹੇ ਆ, ਉਹ ਕਹਿੰਦੀ ਕਿਹੜਾ ਮੁੰਡਾ ਅਤੇ ਕਿਹੜੀ ਕੁੜੀ ਹੈ ਅਤੇ ਕੌਣ ਹੈਗੀ ਹੈ, ਕੋਈ ਭਰਜਾਈ ਨਹੀਂ, ਕੋਈ ਫਲਾਣਾ ਨਹੀਂ, ਕੋਈ ਟਿਕਣਾ ਨਹੀਂ ਸਾਡੇ ਵਾਸਤੇ, ਮਰ ਗਈ ਭਰਜਾਈ, ਜਿੱਥੇ ਭਰਾ ਗਿਆ ਉੱਥੇ ਭਰਜਾਈ ਗਈ ਸਾਡੀ।
ਜੀ।
ਹਾਂਜੀ, ਇਹੀ ਕਹਿਣਾ ਚਾਹੁੰਦੇ, ਬੋਲ ਰਹੇ ਨੇ ਸਾਨੂੰ।
ਜੀ। ਜੀ।
ਅ, ਤੁਸੀਂ ਨਨਾਣ ਦੀ ਗੱਲ ਕੀਤੀ ਹੈ, ਤੁਹਾਡੀ ਨਨਾਣ ਦੇ ਵੱਲੋਂ ਵੀ ਤੁਹਾਡੇ ਤੇ ਵੀ ਮਤਲਬ ਗਲਤ ਇਲਜ਼ਾਮ ਤੱਕ ਲਗਾਏ ਗਏ ਨੇ ਕਿ ਤੁਸੀਂ ਕਿਸੇ ਨਾਲ ਚਲੇ ਵੀ ਗਏ ਸੀਗੇ। ਅਸੀਂ ਇੱਕ ਵੀਡੀਓ ਦੇ ਵਿੱਚ ਸੁਣਿਆ ਸੀਗਾ। ਅ, ਕੁਛ ਇਹ ਜੀ ਮਿਸ ਅੰਡਰਸਟੈਂਡਿੰਗ ਹੋਈ ਹੋਵੇ ਵੀ ਇਸ ਕਰਕੇ ਤੁਹਾਡੇ ਨਾਲ ਕੀਤਾ ਜਾ ਰਿਹਾ ਹੋਵੇ ਇੱਦਾਂ ਦਾ ਕੁਛ।
ਦੇਖੋ ਮੈਮ ਜੀ, ਆਪਾਂ ਇਹ ਗੱਲ ਨਹੀਂ ਕਰ ਸਕਦੇ ਨਾ, ਜਿਹੜੀ ਗੱਲ ਵਾਲੀ ਉਹ ਗੱਲ ਕਰਾਂਗੀ ਨਾ ਮੈਂ।
ਜੀ।
ਬਸ ਮੈਨੂੰ ਬੱਚੇ ਚਾਹੀਦੇ ਮੈਨੂੰ ਬਸ, ਹੋਰ ਮੈਂ ਕੋਈ ਫਾਲਤੂ ਗੱਲ ਨਹੀਂ ਕਰਨਾ ਚਾਹੁੰਦੀ ਮੈਂ।
ਜੀ।
ਹਾਂਜੀ, ਮੈਨੂੰ ਬੱਚੇ ਦਵਾ ਦਿਓ ਬਸ, ਮੈਂ ਉੱਥੇ ਕੰਮ ਕਰਾਂਗੀ ਜਿੱਥੇ ਮੇਰੇ ਘਰ ਵਾਲੇ ਦੀ ਪਹਿਲਾਂ ਰੇਹੜੀ ਸੀ ਨਾ ਪੁਰਾਣੀ ਵਾਲੀ, ਮੇਰੇ ਉਹ ਨਿਸ਼ਾਨੀ ਮੈਨੂੰ ਚਾਹੀਦੀ ਹੈ।
ਜੀ।
ਬਸ ਉੱਥੇ ਮੈਂ ਕਰਕੇ ਖੁਆਵਾਂਗੀ ਆਪਣੇ ਬੱਚਿਆਂ ਨੂੰ, ਸਕੂਲ ਭੇਜਾਂਗੀ, ਸਭ ਕੁਛ ਕਰਾਂਗੀ ਅਤੇ ਉੱਥੇ ਰਵਾਂਗੀ।
ਜੀ।
ਔਰ ਮੈਂ ਕਿਸੇ ਦੇ ਵਿੱਚ ਨਹੀਂ ਰਹਿਣਾ, ਨਾ ਦਿਓਰ ਦੇ, ਨਾ ਦਰਾਣੀ ਦੇ, ਨਾ ਨਨਾਣਾ ਦੇ ਵਿੱਚ।
ਜੀ।
ਹਾਂਜੀ, ਬਸ ਮੈਨੂੰ ਅੱਡ ਚਾਹੀਦਾ ਮਕਾਨ।
ਤੇ ਅ, ਦਿੱਲੀ ਦੇ ਵਿੱਚ ਤੁਹਾਡਾ ਆਪਦਾ ਘਰ ਹੈਗਾ ਉੱਥੇ?
ਨਹੀਂ, ਮੈਂ ਪਹਿਲਾਂ ਵੀ ਕਿਰਾਏ 'ਤੇ ਰਹਿੰਦੀ ਸੀ, ਮੈਂ ਹੁਣ ਵੀ ਕਿਰਾਏ 'ਤੇ ਰਹਿ ਲਾਂਗੀ।
ਜੀ।
ਹਾਂਜੀ।
ਅ, ਜਿੱਦਾਂ ਪਹਿਲੇ ਤੁਹਾਡੇ ਹਸਬੈਂਡ ਕੰਮ ਕਰਦੇ ਸੀਗੇ, ਹੁਣ ਤੁਸੀਂ ਖੁਦ ਕੰਮ ਕਰੋਗੇ। ਚਲੋ ਤੁਹਾਡੇ ਬੱਚੇ ਦੀ ਵੀਡੀਓ ਵਾਇਰਲ ਹੁੰਦੀ ਹੈ ਨਾ, ਉਸ ਤੋਂ ਬਾਅਦ ਉਹਨੂੰ ਸਾਥ ਵੀ ਮਿਲਦਾ ਪਿਆ ਲੋਕਾਂ ਦਾ, ਹੈ ਨਾ? ਉਹਦੀ ਅ, ਪੜ੍ਹਾਈ ਦਾ ਖਰਚਾ ਚੱਕਣ ਨੂੰ ਤਿਆਰ ਨੇ, ਰਾਸ਼ਨ ਵੀ ਦਿੱਤਾ ਜਾ ਰਿਹਾ, ਸਭ ਕੁਝ ਕੀਤਾ ਜਾ ਰਿਹਾ, ਹੈ ਨਾ? ਅਤੇ ਤੁਸੀਂ ਵੀ ਕਹਿ ਰਹੇ ਹੋ ਕਿ ਉੱਥੇ ਜਾ ਕੇ ਕੰਮ ਕਰੋਗੇ, ਫਿਰ ਹੁਣ ਤੁਸੀਂ ਆਪਣੇ ਬੱਚੇ ਤੱਕ ਸੰਪਰਕ ਕਿਵੇਂ ਕਰ ਰਹੇ ਹੋ?
ਜਿਵੇਂ ਹੁਣ ਉਹਨਾਂ ਨੇ ਰੱਖਿਆ ਹੋਇਆ, ਉਵੇਂ ਮੈਂ ਖਿੱਚਾਂਗੀ ਨਾ ਆਪਣੇ ਬੱਚੇ ਹੁਣ ਆਪਣੇ ਵੱਲ ਅਤੇ ਆਪਣੇ ਕੋਲ ਰੱਖਾਂਗੀ ਆਪਣੇ ਬੱਚੇ, ਜਿਵੇਂ ਮਰਜ਼ੀ ਰੱਖਾਂ ਮੈਂ ਆਪਣੇ ਬੱਚੇ।
ਜੀ। ਜੀ। ਜੀ।
ਹਾਂਜੀ।
ਦੇਖੋ, ਇੰਨਾ ਔਖਾ ਟਾਈਮ ਆਇਆ ਤੁਹਾਡੇ 'ਤੇ, ਹੈ ਨਾ? ਤੁਹਾਡੇ ਹਸਬੈਂਡ ਚਲੇ ਗਏ ਅਤੇ ਉਸ ਤੋਂ ਇੱਕ ਦੋ ਦਿਨ ਬਾਅਦ ਹੀ ਤੁਸੀਂ ਆਪਣੇ ਘਰੇ ਇੱਥੇ ਆ ਗਏ, ਹੈ ਨਾ, ਬੱਚਿਆਂ ਨੂੰ ਛੱਡ ਕੇ। ਛੋਟੇ ਛੋਟੇ ਬੱਚੇ ਸੀਗੇ, ਫਿਰ ਉਹ ਵੀ ਫਰਕ ਪੈ ਗਿਆ ਨਾ। ਬੱਚੇ ਵੀ ਹੁਣ ਕਹਿ ਰਹੇ ਨੇ ਕਿ ਸਾਡੀ ਮੰਮਾ ਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ, ਸਾਨੂੰ ਛੱਡ ਕੇ ਚਲੀ ਗਈ, ਅਸੀਂ ਵੀ ਨਹੀਂ ਰਹਿਣਾ ਚਾਹੁੰਦੇ।
ਹਾਂਜੀ, ਇਹੀਓ ਕਹਿ ਰਹੇ ਬੱਚੇ ਮੇਰੇ ਕਿ ਅਸੀਂ ਨਹੀਂ ਰਹਿਣਾ ਚਾਹੁੰਦੇ ਮੰਮੀ ਦੇ ਕੋਲ, ਨਾ ਸਾਡੀ ਮੰਮੀ ਹੈ, ਨਾ ਸਾਡਾ ਪਾਪਾ ਹੈ, ਨਾ ਸਾਡੀਆਂ ਮਾਸੀ ਹੈ, ਨਾ ਕੋਈ ਵੀ ਨਹੀਂ ਹੈਗਾ ਸਾਡੇ ਵਾਸਤੇ।
ਜੀ।
ਮਾਮਾ ਵੀ ਗਿਆ ਸਾਡਾ, ਐਵੇਂ ਬੋਲਦੇ ਨੇ ਨਿਆਣੇ। ਅੱਗੋਂ ਜਿਵੇਂ ਜਿਵੇਂ ਉਹਦੀ ਭੂਆ ਭੜਕਾ ਰਹੀ ਨਾ, ਉਵੇਂ ਬੱਚੇ ਸਿੱਖ ਰਹੇ ਨੇ ਉਹਦੀ ਭੂਆ ਕੋਲ ਹੀ।
ਜੀ।
ਹਾਂਜੀ।
ਤਾਂ ਤੁਸੀਂ ਅਪ- ਅ, ਬੱਚੇ ਦੀ ਭੂਆ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਸਿਸਟਰ ਨੇ ਕੀਤੀ ਸੀ ਅਪ- ਇਹ ਅਪ- ਉਹਦੀ ਭੂਆ ਦੇ ਨਾਲ, ਅਤੇ ਉਹਦੀ ਭੂਆ ਉਲਟ ਉਲਟ ਬੋਲ ਰਹੀ ਹੈ।
ਜੀ।
ਅਤੇ ਉਹ ਕਹਿ ਰਹੀ ਹੈ ਇਹ ਬੱਚਾ ਕੰਮ ਕਰ ਰਿਹਾ, ਮਿਹਨਤ ਕਰ ਰਿਹਾ, ਘਰ ਸੰਭਾਲ ਰਿਹਾ, ਸਭ ਕੁਛ ਕਰ ਰਿਹਾ ਅਤੇ ਬੱਚੇ ਨੂੰ ਸਕੂਲ ਵੀ ਨਹੀਂ ਭੇਜਿਆ ਜਾ ਰਿਹਾ ਅੱਗੇ।
ਜੀ।
ਬੱਚੇ ਦੇ ਨਾਲ ਮੈਂ ਸਰ ਦੇ ਨਾਲ ਮੈਂ ਗੱਲ ਕੀਤੀ ਸੀ ਸਕੂਲ ਵਾਲੇ ਨਾਲ, ਉਹ ਕਹਿੰਦੇ ਬੱਚੇ ਦਾ ਸਕੂਲ ਵੀ ਨਹੀਂ ਆ ਰਿਹਾ ਤੁਹਾਡਾ, ਜਦੋਂ ਦੇ ਸੋਸ਼ਲ ਵੀਡੀਓ ਵਾਲੇ ਆਏ ਨਾ, ਉਦੋਂ ਦਾ ਬੱਚਾ ਨਹੀਂ ਆ ਰਿਹਾ ਤੁਹਾਡੇ ਸਕੂਲ।
ਜੀ।
ਹਾਂਜੀ।
ਪਰ ਵੀਡੀਓਜ਼ ਦੇ ਵਿੱਚ ਤਾਂ ਕਿਹਾ ਜਾ ਰਿਹਾ ਕਿ ਬੱਚਾ ਸਵੇਰੇ ਸਕੂਲ ਜਾਂਦਾ, ਉਸ ਤੋਂ ਬਾਅਦ ਟਿਊਸ਼ਨ ਜਾਂਦਾ, ਟਿਊਸ਼ਨ ਤੋਂ ਬਾਅਦ ਉਹ ਇਸ ਰੇਹੜੀ 'ਤੇ ਆਉਂਦਾ।
नहीं जा रहा है मैम, क्यों झूठ बोलूँगी मैं, नहीं जा रहा है। मेरी सिस्टर ने भी अभी बोला ना आपको, नहीं जा रहा है।
ਜੀ।
ਹਾਂਜੀ, ਦੋਨੋਂ ਮੈਡਮ ਵੱਲੋਂ ਵੀ ਮੈਂ ਗੱਲ ਕੀਤੀ ਹੈ, ਮੈਂ ਸਰ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਬੱਚਾ ਨਹੀਂ ਆ ਰਿਹਾ ਤੁਹਾਡਾ, ਜਦੋਂ ਦੀ ਵੀਡੀਓ ਤੁਹਾਡੀ ਉਹ ਹੋਈ ਪਈ ਹੈ, ਵਾਇਰਲ ਹੋਈ ਪਈ ਹੈ।
ਜੀ।
ਨਹੀਂ ਆ ਰਿਹਾ, ਤੁਹਾਡੇ ਦੋਨੇ ਨਿਆਣੇ ਨਹੀਂ ਆ ਰਹੇ। ਜਦੋਂ ਤੁਸੀਂ ਆਉਂਦੇ ਸੀ ਤਾਂ ਬੱਚੇ ਭੇਜਦੇ ਸੀ ਸਵੇਰੇ, ਤੁਸੀਂ ਆਪਣੀ ਦੁਕਾਨ ਦਾ ਵੀ ਕੰਮ ਚਲਾਉਂਦੇ ਸੀ, ਸਭ ਕੁਛ ਕਰਦੇ ਸੀ, ਆਪਣਾ ਹਸਬੈਂਡ ਵੀ ਦੇਖਦੇ ਸੀ।
ਜੀ। ਜੀ।
ਇਸ ਕਰਕੇ ਅਤੇ ਹੁਣ ਉਹ ਉੱਧਰ ਲਾਪਰਵਾਹੀ ਹੋਈ ਪਈ ਹੈ।
ਜੀ।
ਇਸ ਕਰਕੇ ਹੁਣ ਦੇਖੋ ਮੈਮ, ਹੁਣ ਜਿਵੇਂ ਤੁਸੀਂ ਆਪਣੇ ਬੱਚੇ ਨੂੰ ਰੱਖ ਰਹੇ ਹੋ ਅਤੇ ਮੇਰੇ ਬੱਚੇ ਨੂੰ ਰੱਖਣ ਨੂੰ ਕੀ ਦਿੱਕਤ ਹੁੰਦੀ ਹੈ?
ਜੀ।
ਤੁਸੀਂ ਦਸ ਸਾਲ ਦੇ ਬੱਚੇ ਨੂੰ ਕੰਮ ਕਰਵਾ ਰਹੇ ਹੋ, ਇਹ ਉਮਰ ਹੈ ਬੱਚੇ ਦੀ ਖੇਡਣ ਦੀ।
ਜੀ।
ਉਹ ਤਾਂ ਉਹਦੀ ਮਾਂ ਹੈ ਨਾ, ਉਹ ਮਾਂ ਕਰੇਗੀ ਨਾ ਕੰਮ ਸਾਰਾ, ਅਤੇ ਬੱਚੇ ਨੂੰ ਕਿਉਂ ਖੜਾਇਆ ਜਾ ਰਿਹਾ ਉੱਥੇ?
ਜੀ। ਜੀ।
ਇਸ ਕਰਕੇ।
ਪਰ ਜਦੋਂ ਜਿੱਦਾਂ ਤੁਸੀਂ ਦਿੱਲੀ ਤੋਂ ਤੁਸੀਂ ਕਿਹਾ ਕਿ ਤੁਸੀਂ ਇਕੱਲੇ ਆ ਗਏ, ਤੁਸੀਂ ਉੱਥੇ ਵੀ ਰਹਿ ਸਕਦੇ ਸੀਗੇ ਜਿੱਥੇ ਤੁਸੀਂ ਪਹਿਲਾਂ ਹੀ ਰਹਿ ਰਹੇ ਸੀਗੇ ਅਤੇ ਆਪਣੇ ਹਸਬੈਂਡ ਦੀ ਰੇਹੜੀ 'ਤੇ ਵੀ ਜਾ ਕੇ ਕੰਮ ਸ਼ੁਰੂ ਕਰ ਸਕਦੇ ਸੀਗੇ।
ਮੈਂ ਮੈਂ ਕਰਨਾ ਸੀ, ਇਹਨਾਂ ਨੇ ਉਸੇ ਟਾਈਮ ਹੀ ਕੱਢ ਮੈਂ ਮੈਂ ਪ- ਬੋਲੀ ਤੇ ਜਾ ਰਹੀ ਹਾਂ ਆਪਕੋ, ਮੈਂ ਉਸੇ ਟਾਈਮ ਹੀ ਕੱਢਿਆ ਗਾ ਮੈਨੂੰ, ਸ਼ਾਮ ਦੇ ਟਾਈਮ ਹੀ।
ਜੀ।
ਹਾਂਜੀ, ਫਿਰ ਮੈਂ ਨੌ ਦਸ ਵਜੇ ਮੈਂ ਰਾਤੀ ਉੱਥੋਂ ਚੜ੍ਹ ਗਈ ਸੀ, ਫਿਰ ਮੈਂ ਸਵੇਰੇ ਇੱਥੇ ਤਿੰਨ ਵਜੇ ਆਈ ਹਾਂ ਮੰਮੀ ਦੇ ਕੋਲ ਹੀ।
ਜੀ। ਜੀ।
ਹਾਂਜੀ।
ਤੇ ਹੁਣ ਕੁਛ ਹੋ ਰਿਹਾ, ਤੁਸੀਂ ਆਪਣੇ ਬੱਚਿਆਂ ਕੋਲ ਜਾਓਗੇ? ਕੋਈ ਗੱਲਬਾਤ ਹੋ ਰਹੀ ਹੈ ਕਿਸੇ ਨਾਲ?
ਨਹੀਂ, ਕਿਸੇ ਨਾਲ ਨਹੀਂ ਮੇਰੀ ਗੱਲਬਾਤ ਨਹੀਂ ਹੋ ਰਹੀ ਮੈਂ।
ਜੀ।
ਨਹੀਂ, ਕਿਸੇ ਦਾ ਨੰਬਰ ਨਹੀਂ ਹੈ ਮੇਰੇ ਕੋਲ।
ਜੀ।
ਹਾਂਜੀ, ਨਾ ਮੇਰੇ ਕੋਲ ਫੋਨ ਹੈਗਾ, ਮੈਂ ਕਿਹਦੇ ਨਾਲ ਗੱਲ ਕਰਾਂਗੀ?
ਜੀ।
ਹਾਂਜੀ।
ਨਹੀਂ, ਤੁਹਾਨੂੰ ਜਿੱਦਾਂ ਕਿਸੇ ਪ੍ਰਸ਼ਾਸਨ ਦੇ ਵੱਲੋਂ ਬੁਲਾਇਆ ਗਿਆ ਹੋਵੇ, ਕਿਸੇ ਮੀਡੀਆ ਦੇ ਵੱਲੋਂ, ਹੁਣ ਤੁਸੀਂ ਅ, ਦਿੱਲੀ ਜਾਣ ਬਾਰੇ ਸੋਚ ਰਹੇ ਹੋ, ਕਦੋਂ ਜਾਓਗੇ?
ਕੱਲ੍ਹ ਪਰਸੋਂ ਜਾਵਾਂਗੀ ਮੈਂ।
ਜੀ।
ਹਾਂਜੀ, ਪਰਸੋਂ ਜਾਵਾਂਗੀ, ਇੱਕ ਵਜੇ ਪਹੁੰਚ ਜਾਵਾਂਗੀ ਉੱਥੇ ਜਾ ਕੇ ਮੈਂ।
ਜੀ, ਅ, ਤਾਂ ਉੱਥੇ ਤੁਹਾਨੂੰ ਕਿਹਨਾਂ ਨੇ ਬੁਲਾਇਆ?
ਉੱਥੇ ਉਹ ਸਰ ਨੇ ਬੁਲਾਇਆ, ਜੋ ਕੀ ਨਾਮ ਉਹਦਾ, ਨਾਮ ਭੁੱਲ ਗਈ ਮੈਂ, ਜੋ ਉੱਦਣ ਆਏ ਸੀ ਸਾਡੇ ਘਰ, ਉਹਨਾਂ ਨੇ ਬੁਲਾਇਆ ਉਹ ਵੀ।
ਅ, ਜਿਹੜੇ ਪਹਿਲਾਂ ਇੰਟਰਵਿਊ ਕਰਕੇ ਗਏ ਹਨ ਤੁਹਾਡੇ, ਹੈ ਨਾ?
ਹਾਂਜੀ, ਉਹਨਾਂ ਨੇ ਬੁਲਾਇਆ ਮੈਨੂੰ।
ਜੀ।
ਉਹ ਕਹਿੰਦੇ ਸਾਰੇ ਆਉਣਗੇ, ਤੁਹਾਡੇ ਇੱਧਰ ਮਦਰ ਮੰਮੀ ਪਾਪਾ ਆਉਣਗੇ, ਉੱਧਰੋਂ ਉਹ ਆਉਣਗੇ ਤੁਹਾਡੇ ਸਸੁਰਾਲ ਵਾਲੇ, ਅਤੇ ਬਹਿ ਕੇ ਗੱਲ ਕਰਾਂਗੇ ਆਪਾਂ।
ਜੀ। ਜੀ।
ਉਹਨਾਂ ਨੇ ਐਵੇਂ ਬੋਲਿਆ ਬਸ।
ਜੀ। ਤਾਂ ਚਲੋ ਤੁਸੀਂ ਦੱਸਿਆ ਨਾ, ਤੁਹਾਡੇ ਉੱਧਰੋਂ ਵੀ ਬਹੁਤ ਕੁਝ ਗੱਲਾਂ ਹੋ ਰਹੀਆਂ ਨੇ, ਤੁਸੀਂ ਵੀ ਦੱਸ ਰਹੇ ਹੋ, ਆਪਣਾ ਪੱਖ ਰੱਖ ਰਹੇ ਹੋ ਨਾ। ਤੁਹਾਡੇ ਸਸੁਰਾਲ ਦੇ ਵਿੱਚ ਕੋਈ ਵੀ ਇਹੋ ਜਿਹਾ ਤੁਹਾਡਾ ਰਿਸ਼ਤੇਦਾਰ ਨਹੀਂ ਹੈ, ਕੋਈ ਮਤਲਬ ਭੂਆ ਸੱਸ ਹੁੰਦੀ ਹੈ, ਮਾਸੀ ਸੱਸ ਹੁੰਦੀ ਹੈ, ਕੋਈ ਨਹੀਂ ਹੈ ਵੀ ਜਿਹੜਾ ਤੁਹਾਡੇ ਨਾਲ ਵਧੀਆ ਵਰਤਦਾ ਹੋਵੇ ਅਤੇ ਤੁਹਾਡੇ ਹੱਕ ਦੀ ਗੱਲ ਕਰ ਰਿਹਾ ਹੋਵੇ ਇਸ ਟਾਈਮ 'ਤੇ?
ਕੋਈ ਨਹੀਂ ਹੈਗਾ ਇਸ ਟਾਈਮ ਮੇਰੇ ਨਾਲ, ਕੋਈ ਨਹੀਂ ਖੜ੍ਹਿਆ, ਮੈਂ ਇਕੱਲੀ ਹੈਗੀ ਆ ਬਸ, ਜਾਂ ਮੇਰੇ ਸਾਰੇ ਹੈਗੇ ਨੇ ਭੈਣ ਭਰਾ ਹੀ ਮੇਰੇ, ਜੀਜਾ ਜੀ ਹੈ ਅਤੇ ਮੇਰੀ ਸਿਸਟਰ ਹੈ ਬਸ।
ਜੀ। ਜੀ।
ਵੱਡਾ ਭਰਾ ਤਾਂ ਮੇਰਾ ਖਤਮ ਹੋ ਗਿਆ, ਉਹ ਤਾਂ ਹੈ ਨਹੀਂ।
ਜੀ।
ਛੋਟਾ ਭਰਾ ਹੈ ਮੇਰਾ।
ਜੀ।
ਇਸ ਕਰਕੇ।
ਜੀ। ਅ, ਤਾਂ ਤੁਹਾਡੇ ਹਸਬੈਂਡ ਨੂੰ ਹੋਇਆ ਕੀ ਸੀਗਾ? ਕਿੰਨੇ ਟਾਈਮ ਤੋਂ ਬਿਮਾਰ ਸੀਗੇ? ਕੀ ਹੋਇਆ ਸੀਗਾ ਉਹਨਾਂ ਨੂੰ?
ਉਹਨਾਂ ਨੂੰ ਕਾਫੀ ਟਾਈਮ ਬਿਮਾਰ ਸੀ, ਦੋ ਮਹੀਨੇ ਤੋਂ ਵੀ ਜ਼ਿਆਦਾ ਬਿਮਾਰ ਸੀ ਉਹ ਤਾਂ।
ਜੀ।
ਆਪਣਾ ਜਿਵੇਂ ਉਹ ਆਉਂਦਾ ਨਾ ਆਪਣਾ ਨੈਣਾ, ਉਹ ਆਉਂਦੀ ਹੈ ਮਾਤਾ, ਉਸ ਤੋਂ ਪਹਿਲਾਂ ਬਿਮਾਰ ਸੀ।
ਜੀ।
ਨਰਾਤੇ ਵਾਲੇ ਦਿਨ ਤੋਂ ਪਹਿਲੇ ਬਿਮਾਰ ਪਏ ਸੀ, ਜਿਵੇਂ ਹੁਣ ਇਹ ਨਰਾਤੇ ਖਤਮ ਹੋਏ ਨੇ, ਉਸ ਤੋਂ ਪਹਿਲੇ ਖਰਾਬ ਬਿਮਾਰ ਹੋ ਗਏ ਸੀ।
ਜੀ। ਹਾਂਜੀ। ਜੀ।
ਪਹਿਲਾਂ ਤਾਂ ਠੀਕ ਹੋ ਗਏ ਸੀ ਵਿੱਚ ਵਿੱਚ, ਅਤੇ ਫਿਰ ਦੁਬਾਰਾ ਤੋਂ ਬਿਮਾਰ ਹੋ ਗਏ ਨੇ।
ਜੀ। ਜੀ।
ਹਾਂਜੀ।
ਤਾਂ ਜਦੋਂ ਤੁਹਾਡੇ ਹਸਬੈਂਡ ਬਿਮਾਰ ਸੀਗੇ, ਤੁਸੀਂ ਦੇਖਭਾਲ ਕਰ ਰਹੇ ਸੀਗੇ, ਹੈ ਨਾ, ਤਾਂ ਉਸ ਟਾਈਮ 'ਤੇ ਤੁਹਾਡੀ ਨਨਾਣ ਆਉਂਦੀ ਸੀਗੀ, ਤੁਹਾਡੀ ਹੈਲਪ ਕਰਦੀ ਸੀਗੀ?
ਕੋਈ ਨਹੀਂ ਕਰਦਾ ਮੈਮ ਮੇਰੇ ਨਾਲ, ਆਉਂਦੀ ਨਹੀਂ ਸੀ, ਬਸ ਸਿਰਫ ਇਹ ਕਹਿੰਦੀ ਸੀ ਕਿ ਤੂੰ ਇੱਥੋਂ ਜਾ, ਮੈਨੂੰ ਕਹਿੰਦੀ ਸੀ ਤੂੰ ਇੱਥੋਂ ਜਾ, ਜਲਦੀ ਜਾ ਬਸ, ਤੂੰ ਇੱਥੋਂ ਜਾਏਗੀ ਅਤੇ ਤਾਂ ਕੁਛ ਹੋਏਗਾ ਸਾਡੇ ਨਾਲ।
ਜੀ। ਜੀ।
ਐਵੇਂ ਬੋਲਦੀ ਸੀ ਮੇਰੀ ਮੈਂ ਮੇਰੀ ਨਨਾਣ ਵੱਡੀ ਵਾਲੀ।
ਜੀ।
ਛੋਟੀ ਵੀ ਬੋਲਦੀ ਸੀ, ਵੱਡੀ ਵੀ ਬੋਲਦੀ, ਮਤਲਬ ਸਾਰੇ ਬੋਲਦੇ ਸੀ ਮੈਨੂੰ ਐਵੇਂ ਕਿ ਤੂੰ ਇੱਥੋਂ ਜਾਏਗੀ ਤਾਂ ਕੁਛ ਹੋਏਗਾ, ਨਹੀਂ ਤਾਂ ਤੂੰ ਨਹੀਂ ਜਾਏਗੀ ਤਾਂ ਕੁਛ ਵੀ ਨਹੀਂ ਹੋਏਗਾ।
ਜੀ। ਨਹੀਂ, ਜੇਕਰ ਉਹ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿੰਦੇ ਸੀ ਵੀ ਤੂੰ ਇੱਥੋਂ ਚੱਲ ਜਾ ਤਾਂ ਇਹ ਸਹੀ ਹੋਊਗਾ, ਤੇ ਉਹ ਤੁਹਾਨੂੰ ਸੋਚਦੇ ਹੀ ਹੋਣਗੇ ਨਾ ਵੀ ਜੇਕਰ ਤੁਸੀਂ ਇੱਥੇ ਹੋ ਵੀ ਤਾਂ ਕਰਕੇ ਸਾਡੇ ਘਰ 'ਚ ਇੱਦਾਂ ਦੀ ਬਿਮਾਰੀ ਹੈ ਜਾਂ ਕੁਛ ਵੀ ਹੈ।
ਨਹੀਂ ਮੈਮ, ਐਸੀ ਤਾਂ ਕੋਈ ਗੱਲ ਨਹੀਂ ਹੈਗੀ। ਪਹਿਲਾਂ ਵੀ ਮੈਂ ਰਹਿੰਦੀ ਸੀ ਚੰਗੇ ਭਲੇ, ਪਹਿਲਾਂ ਵੀ ਮੇਰਾ ਬੰਦਾ ਠੀਕ ਠਾਕ ਸੀ, ਪਹਿਲਾਂ ਵੀ ਅਗਲਾ ਆਪਣੀ ਦੁਕਾਨ ਦੁਕਾਨ ਆਪੇ ਚਲਾਉਂਦਾ ਸੀ, ਸਭ ਕੁਛ ਕਰਦਾ ਸੀ ਅਤੇ ਆਪੇ ਕਮਾ ਕੇ ਲਿਆਂਦਾ ਸੀ।
ਜੀ। ਜੀ।
ਮੈਂ ਘਰ ਚਲਾਉਂਦੀ ਸੀ, ਬੱਚੇ ਵੀ ਮੈਂ ਆਪਣੇ ਸੰਭਾਲਦੀ ਸੀ, ਘਰ ਬਾਰ ਦੇਖਦੀ ਸੀ, ਬੱਚੇ ਵੀ ਸਕੂਲ ਭੇਜਦੀ ਸੀ ਟਾਈਮ ਨਾਲ।
ਜੀ।
ਇਸ ਕਰਕੇ।
ਜੀ। ਤਾਂ ਹੁਣ ਜੇ ਜੇਕਰ ਤੁਹਾਨੂੰ ਉੱਥੇ ਜਾ ਕੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨੀ ਪਵੇ ਤਾਂ ਤੁਸੀਂ ਨਾਲ ਜਾਓਗੇ, ਤੁਹਾਡੀ ਫੈਮਿਲੀ ਨਾਲ ਜਾਏਗੀ?
ਹਾਂਜੀ।
ਜੀ।
ਫੈਮਿਲੀ ਨਾਲ ਜਾਏਗੀ, ਮੰਮੀ ਪਾਪਾ ਅਤੇ ਸਿਸਟਰ ਜਾਏਗੀ ਮੇਰੀ ਅਤੇ ਬ੍ਰਦਰ ਜਾਏਗਾ।
ਜੀ। ਜੀ। ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਦੱਸ ਰਹੇ ਹੋ ਵੀ ਤੁਹਾਡਾ ਕੇਸ ਹੈ ਨਾ, ਸਭ ਨੂੰ ਹੁਣ ਵੈਸੇ ਪਤਾ ਵੀ ਹੈ ਨਾ, ਜੋ ਵੀ ਹੈ ਸੋਸ਼ਲ ਮੀਡੀਆ 'ਤੇ ਤੁਸੀਂ ਵੀ ਆ ਗਏ ਹੋ, ਤੁਹਾਡੇ ਬੱਚੇ ਵੀ ਨੇ ਹੈ ਨਾ, ਜਿੱਦਾਂ ਦੇ ਤੁਹਾਡੇ ਇਸ ਘਰ ਦੇ ਹਾਲਾਤ ਨੇ, ਕਿਉਂਕਿ ਜੇਕਰ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਬੱਚੇ ਤੁਹਾਡੇ ਕੋਲ ਆਉਣ, ਤੁਹਾਨੂੰ ਕੋਰਟ 'ਚ ਵੀ ਜਾਣਾ ਪੈ ਸਕਦਾ, ਵੀ ਇਹ ਖਰਚਾ ਤੁਹਾਡੀ ਫੈਮਿਲੀ ਚੱਕੇਗੀ?
ਨਹੀਂ, ਨਹੀਂ ਚੱਕੇਗੀ।
ਫਾਦਰ ਸਾਹਿਬ ਕੀ ਕਰਦੇ ਨੇ ਤੁਹਾਡੇ?
ਪਾਪਾ ਮੇਰੇ ਵਿਹਲੇ ਬੈਠੇ ਹੁੰਦੇ, ਕੰਮ ਨਹੀਂ ਕਰਦੇ, ਪਾਪਾ ਦੇ ਗੋਡੇ ਨਹੀਂ ਚੱਲਦੇ ਨਾ।
ਜੀ। ਜੀ।
ਛੋਟਾ ਭਰਾ ਹੋਟਲ 'ਚ ਲੱਗਾ ਆ, ਉਹਦਾ ਆਪਣਾ ਕੰਮ ਹੈਗਾ।
ਜੀ।
ਸਿਸਟਰ ਛੋਟੀ ਵਾਲੀ ਚੰਡੀਗੜ੍ਹ ਰਹਿੰਦੀ ਹੈ, ਇਹ ਇੱਧਰ ਕੰਮ ਕਰਦੇ ਨੇ।
ਜੀ। ਜੀ।
ਇਸ ਕਰਕੇ ਜੀਜਾ ਵੀ ਆਪਣਾ ਐਕਮੇ 'ਚ ਲੱਗਿਆ।
ਜੀ।
ਕਰਕੇ।
ਤਾਂ ਤੁਸੀਂ ਕਿੰਨੇ ਸਾਲ ਦਿੱਲੀ ਰਹੇ? ਸਭ ਤੋਂ ਪਹਿਲਾਂ ਜਦੋਂ ਵਿਆਹ ਹੋਇਆ ਸੀਗਾ ਉਦੋਂ ਤੋਂ ਹੀ ਦਿੱਲੀ ਸੀਗੇ ਜਾਂ ਉਸ ਤੋਂ ਬਾਅਦ ਤੁਸੀਂ ਦਿੱਲੀ ਸ਼ਿਫਟ ਹੁੰਦੇ ਹੋ?
ਬਾਅਦ 'ਚੋਂ ਆਈ ਸੀ ਜੀ, ਵਿਆਹ ਤੋਂ ਬਾਅਦ ਹੀ ਆਈ ਸੀ ਮੈਂ ਦਿੱਲੀ ਵਿੱਚ।
ਜੀ। ਜੀ।
ਕਾਫੀ ਟਾਈਮ ਹੋ ਗਿਆ, ਜ਼ਿਆਦਾ ਹੀ ਹੋ ਗਿਆ ਟਾਈਮ।
ਜੀ।
ਹਾਂਜੀ।
ਤੇ ਜਦੋਂ ਤੁਹਾਡੇ ਨਾਲ ਇਹ ਸਭ ਕੁਝ ਹੋਇਆ ਨਾ, ਤੁਹਾਨੂੰ ਬਾਰ-ਬਾਰ ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਇੱਥੋਂ ਚਲੇ ਜਾਓ, ਤਾਂ ਤੁਹਾਡੇ ਜਿਹੜੇ ਉੱਥੇ ਗਵਾਂਢੀ ਸੀਗੇ ਉਹ ਤੁਹਾਡੀ ਹੈਲਪ ਕਰ ਰਹੇ ਸੀਗੇ? ਉਹਨਾਂ ਨੇ ਕਿਸੇ ਨੇ ਕਿਹਾ ਸੀਗਾ ਕਿ ਤੁਸੀਂ ਥਾਣੇ ਚਲੇ ਜਾਓ ਜਾਂ ਫਿਰ ਅਸੀਂ ਤੁਹਾਡਾ ਬੈਠ ਕੇ ਸਮਝੌਤਾ ਕਰਵਾ ਦਿੰਦੇ ਹਾਂ?
ਕਿਸੇ ਨੇ ਨਹੀਂ ਬੋਲਿਆ ਥਾਣੇ ਥੂਣੇ ਵਾਸਤੇ, ਸਭ ਉੱਥੇ ਹੈਗੇ ਸੀ, ਗਲੀ ਗੁਆਂਢ ਵਾਲੇ ਸਾਰੇ ਹੈਗੇ ਸੀ, ਕਿਸੇ ਨੇ ਨਹੀਂ ਬੋਲਿਆ।
ਜੀ। ਜੀ।
ਬਸ ਉਹਨਾਂ ਨੇ ਕਿਹਾ ਸੀ ਕਿ ਇੱਥੇ ਰੁਕ, ਇੱਥੇ ਰਹਿ, ਇੱਥੇ ਰਹਿ, ਕੋਈ ਗੱਲ ਨਹੀਂ, ਜੋ ਹੋ ਗਿਆ ਹੋ ਗਿਆ, ਉਹਦੀ ਮਿੱਟੀ ਪਾਓ, ਇੱਥੇ ਰਹਿ। ਉਹਨਾਂ ਨੇ ਫਿਰ ਨਹੀਂ ਰੱਖਿਆ, ਉਹ ਕਹਿੰਦਾ ਨਹੀਂ ਇਹ ਜਾਏਗੀ ਇੱਥੋਂ, ਕਿ ਜਿੱਥੇ ਭਰਾ ਚਲਾ ਗਿਆ ਉੱਥੇ ਸਾਡੀ ਭਾਬੀ ਮਰ ਗਈ ਸਾਡੇ ਵੱਲੋਂ।
ਜੀ। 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 ਤਾਂ ਤੁਹਾਡੇ ਸਿਸਟਰ ਨੇ, ਇਹਨਾਂ ਨੇ ਬਹੁਤ ਕੁਝ ਦੱਸਿਆ ਹੈ ਨਾ ਕਿ ਇਹਨਾਂ ਦੇ ਹਸਬੈਂਡ ਦੀ ਡੈਥ ਹੁੰਦੀ, ਉਸ ਤੋਂ ਬਾਅਦ ਬੱਚੇ ਵੀ ਇਹਨਾਂ ਦੇ ਖਿਲਾਫ ਹੋ ਗਏ ਨੇ, ਹੈ ਨਾ। ਤੁਸੀਂ ਕੁਝ ਕਹਿਣਾ ਚਾਹੋਗੇ? ਤੁਹਾਨੂੰ ਇਹਨਾਂ ਨੇ ਕਦੇ ਆਪਣਾ ਦੁੱਖ ਦੱਸਿਆ?
ਹਾਂ, ਮੈਨੂੰ ਦੱਸਿਆ ਜ਼ਰੂਰ ਹੈ ਦੁੱਖ ਇਹਦਾ ਆਪਣਾ, ਵੀ ਮੈਨੂੰ ਪਰੇਸ਼ਾਨ ਕਰਦੇ ਆ, ਮੇਰੀ ਨਨਾਣ ਪਰੇਸ਼ਾਨ ਕਰਦੀ ਸੁਮਨ, ਪ੍ਰੀਤੀ ਪਰੇਸ਼ਾਨ ਕਰਦੀ ਹੈ, ਇਹਦਾ ਹਸਬੈਂਡ ਵੀ ਪਰੇਸ਼ਾਨ ਕਰਦਾ ਹੈਗਾ, ਆਪਣੀ ਭੈਣਾਂ ਪਿੱਛੇ ਲੱਗਿਆ ਹੋਇਆ, ਤੂੰ ਪੁੱਠੇ ਪੈਰਾਂ ਵਾਲੀ ਆ ਗਈ ਹੈ, ਮੇਰਾ ਘਰ ਬਰਬਾਦ ਹੋ ਗਿਆ, ਫਲਾਣਾ ਹੋ ਗਿਆ, ਬਹੁਤ ਕੁਝ ਬੋਲਦੇ ਸੀ।
ਜੀ। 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 ਜੀ।
ਇਹਦਾ ਦਿਓਰ ਵੀ ਪਰੇਸ਼ਾਨ ਕਰਦਾ। ਇਹ ਰੇਹੜੀ ਲਗਾਉਂਦੀ ਸੀ ਉੱਥੇ, ਵਿਕਰੀ ਜੋ ਇਕੱਠੀ ਹੁੰਦੀ ਸੀ ਵੀ ਉਹ ਇਹਦਾ ਦਿਓਰ ਲੈ ਕੇ ਜਾਂਦਾ ਸੀ ਸਾਰੀ ਵਿਕਰੀ।
ਜੀ।
ਉਹਦਾ ਤਾਂ ਕੋਈ ਹੱਕ ਨਹੀਂ ਬਣਦਾ ਉਹਦਾ ਦਿਓਰ ਦਾ ਵਿਕਰੀ ਲੈਣ ਦਾ।
ਜੀ।
ਮਿਹਨਤ ਇਹ ਕਰੇ, ਵਿਕਰੀ ਉਹ ਲੈ ਕੇ ਜਾਵੇ।
ਜੀ।
ਬਿਮਾਰ ਰਿਹਾ ਮੰਨਿਆ, ਚੱਲ ਮੰਨਦੇ ਹਾਂ ਅਸੀਂ, ਦਿਓਰ ਨੇ ਇਹਦੇ ਨਾਲ ਹੈਲਪ ਬਹੁਤ ਕੀਤੀ ਹੈ, ਪੈਸਾ ਲਾਇਆ ਸੀ, ਇਹ ਨਹੀਂ ਕਹਿੰਦੇ, ਠੀਕ ਹੈ, ਭਰਾ ਸੀ ਉਹਦਾ, ਬਣਦਾ ਸੀ ਹੱਕ, ਪਰ ਇਹ ਨਹੀਂ ਨਾ ਫਿਰ ਜੇ ਅਗਲੀ ਬਿਮਾਰ ਹੈ ਹਸਬੈਂਡ ਤੇ ਉਹਦਾ, ਹੁਣ ਇਹ ਕਮਾ ਰਹੀ ਹੈ ਤੇ ਇਹ ਉਹਦਾ ਫਾਇਦਾ ਚੱਕੀ ਜਾਣ।
ਜੀ।
ਫਾਇਦਾ ਵੀ ਇੰਨਾ ਕੋਈ ਨਜਾਇਜ਼ ਨਹੀਂ ਚੱਕਿਆ ਜਾਂਦਾ।
ਜੀ।
ਉਹ ਵੀ ਮਜਬੂਰੀ ਪਿੱਛੇ ਆਪਣੇ ਬੱਚੇ ਪਾਲ ਰਹੀ, ਸਭ ਕੁਛ ਕਰ ਰਹੀ ਹੈ, ਠੀਕ ਹੈ।
ਜੀ।
ਪਰ ਆਪਾਂ ਇਹ ਕਹਿੰਦੇ ਹਾਂ ਵੀ ਦੇਖੋ ਵੀ ਜੋ ਹਕੀਕਤ 'ਚ ਇਹ ਹੋਣਾ ਚਾਹੀਦਾ, ਜੋ ਅਗਲੀ ਮਿਹਨਤ ਹੈ, ਆਪਣੇ ਹੱਕ ਦੀ ਕਮਾਈ ਹੈ, ਉਹਨੂੰ ਹੋ- ਮਿਲਣੀ ਚਾਹੀਦੀ ਹੈ, ਪਰ ਦਿਓਰ ਦਾ ਕੋਈ ਹੱਕ ਨਹੀਂ ਹੈ, ਨਨਾਣਾ ਦਾ ਕੋਈ ਹੱਕ ਨਹੀਂ ਹੈਗਾ ਇਹਦੇ 'ਚ।
ਜੀ। ਜੀ।
ਠੀਕ ਹੈ, ਇਹਦੇ 'ਚ ਕੋਈ ਹੱਕ ਨਹੀਂ ਹੈ। ਬੱਚੇ ਹੈ ਅਗਲੇ, ਬੱਚੇ ਨੂੰ ਕੀ ਸਮਝ ਆ ਹਲੇ?
ਜੀ।
ਨਿਆਣੇ ਆ, ਨਿਆਣਿਆਂ ਨੂੰ ਕੋ- ਕੀ ਸਮਝ ਹੈ? ਜਿਸ ਤਰ੍ਹਾਂ ਕੋਈ ਲਾਏਗਾ ਉਸ ਤਰ੍ਹਾਂ ਲੱਗ ਜਾਂਦਾ ਹੈ। ਹੁਣ ਉਹ ਨਿਆ ਨਨਾਣਾ ਉਹਨਾਂ ਦੀ ਭੜਕਾ ਰਹੀਆਂ ਨਿਆਣਿਆਂ ਨੂੰ, ਇਹ ਚੰਗੀ ਗੱਲ ਨਹੀਂ ਹੈਗੀ। ਬਸ ਆਪਾਂ ਤਾਂ ਇਹੀ ਕਹਿੰਦੇ ਆ ਵੀ ਬੱਚੇ ਵੀ ਇਹਦੇ ਹ- ਬ- ਰਹਿਣ ਬਣ ਕੇ ਬੱਚੇ ਵੀ ਹੁਣ ਇਹਦੇ ਖਿਲਾਫ ਹੋ ਗਏ ਆ, ਬੱਚਿਆਂ ਨੂੰ ਭੜਕਾਇਆ ਜਾ ਰਿਹਾ ਹੈ।
ਜੀ।
ਠੀਕ ਹੈ, ਬੱਚਿਆਂ ਨੂੰ ਭੜਕਾਇਆ ਜਾ ਰਿਹਾ ਹੈਗਾ, ਪਰ ਜੋ ਹੱਕ ਇਹਨੂੰ ਮਿਲਣਾ ਚਾਹੀਦਾ ਉਹ ਅੱਜ ਉਹ ਖਾ ਰਹੇ ਨੇ। ਕਿਉਂ, ਕਿਹੜੀ ਹਸ- ਹੱਕ 'ਚ ਅ, ਹਕੀਕਤ 'ਚ ਖਾ ਰਹੇ, ਉਹ ਨਹੀਂ ਬਣਦਾ ਇਹਨਾਂ ਦਾ। ਠੀਕ ਹੈ।
ਪਰ ਬੱਚਿਆਂ ਦੀ ਅਸੀਂ ਵੀਡੀਓ ਦੇਖੀ ਹੈ ਨਾ, ਉਹਨਾਂ ਦਾ ਇੱਕੋ ਗੱਲ ਕਹਿਣਾ ਕਿ ਜਦੋਂ ਸਾਡੇ ਪਾਪਾ ਨਹੀਂ ਰਹੇ ਤਾਂ ਮੰਮੀ ਛੱਡ ਕੇ ਚਲੀ ਗਈ। ਦੇਖੋ, ਛੋਟੇ ਛੋਟੇ ਬੱਚੇ ਸੀਗੇ ਹਨਾ, ਤੇ ਇਹ ਉੱਥੇ ਵੀ ਰਹਿ ਸਕਦੇ ਸੀਗੇ।
ਹਾਂਜੀ।
ਪਰ ਇਹ ਵਾਪਸ ਆ ਗਏ। ਜੇ ਇਹ ਉੱਥੋਂ ਦਿੱਲੀ ਤੋਂ ਇੱਥੇ ਤੱਕ ਆ ਸਕਦੇ ਸੀਗੇ ਤੇ ਆਪਣੇ ਘਰ ਉੱਥੇ ਚਾਹੇ ਧਰਨੇ ਤੇ ਹੀ ਬਹਿ ਜਾਂਦੇ, ਕੁਛ ਤੁਸੀਂ ਉੱਥੇ ਫਿਰ ਪਹੁੰਚਦੇ, ਕੋਈ ਹੱਲ ਹੁੰਦਾ। ਹੁਣ ਬੱਚੇ ਦੇ ਮਨ 'ਚ ਵੀ ਮਾਂ ਲਈ ਉਹ ਪਿਆਰ ਨਹੀਂ ਰਿਹਾ।
ਨਹੀਂ ਨਹੀਂ, ਅਸੀਂ ਗਏ ਸੀ, ਇਹਦੇ ਹਸਬੈਂਡ ਪੂਰੇ ਹੋਏ, ਡੈਥ ਹੋਈ ਹੈ, ਅਸੀਂ ਸੰਸਕਾਰ ਵਾਲੇ ਦਿਨ ਗਏ ਆ, ਠੀਕ ਹੈ, ਪਹੁੰਚੇ ਹਾਂ ਅਸੀਂ। ਸੰਸਕਾਰ ਵਾਲੇ ਦਿਨ ਥੋੜ੍ਹੀ ਜਿਹੀ ਗੱਲ ਉੱਠੀ ਸੀ, ਰ- ਬੋਲਣ ਲੱਗੀ ਸੀ, ਇਹਦਾ ਦਿਓਰ ਬੋਲਣ ਲੱਗਿਆ ਸੀ, ਕੁਝ ਕਹਿਣ ਲੱਗਿਆ ਸੀ। ਉਸ ਵੇਲੇ ਇਹਦੀ ਨਨਾਣ ਨੇ ਚੁੱਪ ਕਰਾਤਾ ਹੈਗਾ, ਕਹਿੰਦੀ ਵੀ ਕੁਛ ਨਹੀਂ ਬੋਲਣਾ, ਠੀਕ ਹੈ। ਅਸੀਂ ਚੁੱਪ ਕਰ ਗਏ, ਅਸੀਂ ਵੀ ਨਹੀਂ ਕੁਛ ਗੱਲ ਛੇੜੀ ਨਾ ਵਾਸਤਾ, ਅਸੀਂ ਚੁੱਪ ਕਰਕੇ ਆ ਗਏ। ਫੇਰ ਭਾਈ ਜਦੋਂ ਜਦੋਂ ਅਸੀਂ ਭੋਗ ਤੇ ਬੁਲਾਇਆ ਸਾਨੂੰ ਸਾਨੂੰ ਕੁਛ ਨਹੀਂ ਪਤਾ ਲੱਗਿਆ। ਜਦ ਭੋਗ ਤੇ ਗਏ ਆ, ਭੋਗ ਤੇ ਭਾਈ ਸਾਰਾ ਕੰਮ ਨਿਬੜ ਗਿਆ, ਨਿਬੜਾ ਗਿਆ, ਸਭ ਕੁਛ ਹੋ ਗਿਆ। ਬਾਅਦ ਚ ਇਹਦੇ ਦਿਓਰ ਨੇ ਭੋਗ ਦੇ ਉੱਤੇ ਬੈਠ ਕੇ, ਹਲੇ ਕੋ ਇਹਦੀਆਂ ਫੁੱਲ ਨਹੀਂ ਚੁਗੇ ਗਏ, ਕੁਛ ਨਹੀਂ ਹੈ, ਤੁਰੰਤ ਇਹਨਾਂ ਨੇ ਬਸ ਹੰਗਾਮਾ ਸ਼ੁਰੂ ਕਰਤਾ ਇਹਦੇ ਦਿਓਰ ਨੇ ਵੀ ਤੁਹਾਡੀ ਭੈਣ ਦੀ ਕੋਈ ਗੱਲ ਕਰਨੀ ਹੈ ਜਾਂ ਕੁਛ। ਮੈਂ ਕਿਹਾ ਵੀ ਦੱਸੋ, ਬਸ ਅਸੀਂ ਇਹੀ ਗੱਲ ਕਰੀ, ਬਸ ਫਾਲਤੂ ਕੋਈ ਗੱਲ ਨਹੀਂ ਹੋਈ, ਵਾਸਤਾ ਨਹੀਂ। ਬਸ ਇਹਨੂੰ ਕਹਿੰਦੇ ਵੀ ਅਸੀਂ ਰੱਖਣਾ ਨਹੀਂ ਹੈਗਾ, ਰੱਖਣਾ ਨਹੀਂ ਹੈ। ਨਨਾਣਾ ਵੀ ਕਹਿੰਦੀ ਅਸੀਂ ਰੱਖਣਾ ਨਹੀਂ ਹੈਗਾ। ਤੇ ਜੇ ਰੱਖਣਾ ਨਹੀਂ ਵੀ ਦੱਸੋ, ਕੋਈ ਗਲਤੀ ਵੀ ਹੋਣੀ ਹੈ। ਜੇ ਗਲਤੀ ਹੈ ਵੀ ਚੱਲ ਮੰਨਦੇ ਹਾਂ ਅਸੀਂ ਵੀ ਠੀਕ ਹੈ ਗਲਤੀ ਹੈ, ਫਿਰ ਸਾਨੂੰ ਵੀ ਤਾਂ ਦੱਸੋ ਨਾ। ਜਦੋਂ ਬੰਦਾ ਠੀਕ ਸੀ ਉਦੋਂ ਤਾਂ ਕੋਈ ਗਲਤੀਆਂ ਨਹੀਂ ਨਿਕਲੀਆਂ, ਜਦੋਂ ਬੰਦਾ ਪੂਰਾ ਹੋ ਗਿਆ ਉਦੋਂ ਤੁਸੀਂ ਗਲਤੀਆਂ ਦੱਸ ਰਹੇ ਹੋ। ਇੰਨੇ ਚਿਰਾਂ ਤੇ ਰਹਿ ਰਹੀ ਆਪਣੇ ਬੰਦੇ ਨਾਲ, ਸੇਵਾ ਕੀਤੀ, ਸਭ ਕੁਝ ਕੀਤਾ, ਅੱਜ ਉਹ ਮਾੜੀ ਲੱਗਣ ਲੱਗ ਗਈ ਹੈਗੀ। ਕਿਉਂ ਅੱਜ ਕਿਉਂ ਮਾੜੀ ਤਾਂ ਲੱਗਣ ਲੱਗੀ? ਅੱਜ ਬੰਦਾ ਨਹੀਂ ਉਹਦਾ, ਮਾਂ ਪਿਓ ਗਰੀਬ ਨੇ, ਕੋਈ ਪਿੱਛੇ ਹੈ ਨਹੀਂ ਉਹਨੂੰ ਸਾਂਭਣ ਵਾਲਾ। ਪਤਾ ਜਦੋਂ ਇੱਥੋਂ ਕੱਢ ਦਾਂਗੇ ਤਾਂ ਕੋਈ ਅੱਗਾ ਪਿੱਛਾ ਨਹੀਂ ਸਾਂਭੇਗਾ, ਨਾ ਮਾਂ ਪਿਓ ਸਾਂਭਣੇ। ਚੱਲ ਮਾਂ ਪਿਓ ਮੰਨਦੇ ਆ ਗਰੀਬ ਹੈ, ਕੋਈ ਆਪਣੀ ਧੀ ਨੂੰ ਘਰ ਤੋਂ ਥੋੜ੍ਹੀ ਕੱਢ ਦੇਗਾ। ਅਕਸਰ ਫਿਰ ਵੀ ਉਹਨਾਂ ਦੀ ਧੀ ਹੈ, ਧੀ ਥੋੜ੍ਹੀ ਕੋਈ ਕੱਢ ਦੇਗਾ। ਜੇ ਤੁਸੀਂ ਕੱਢ ਦਿੱਤਾ ਘਰ ਤੋਂ ਬਾਹਰ ਧੱਕੇ ਮਾਰ ਕੇ, ਪਰ ਉਹ ਥੋੜ੍ਹੀ ਕੱਢ ਦੇਣਗੇ, ਉਹ ਤਾਂ ਰੱਖਣਗੇ ਹੀ। ਪਰ ਇਹ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਵੀ ਜਿਸ ਹਾਲ ਦੇ ਵਿੱਚ ਇਹਨੂੰ ਕੱਢਿਆ ਘਰ ਤੋਂ ਬਾਹਰ, ਪਰ ਸਾਨੂੰ ਦੇਖਿਆ ਨਹੀਂ ਜਾ ਰਿਹਾ ਸੀ, ਪਰ ਅਸੀਂ ਵੀ ਮਜਬੂਰ ਹੋਏ ਪਏ ਸੀ। ਪਰ ਹੁਣ ਕੀ ਕਰਦੇ ਵੀ ਸਾਡੀ ਕੁੜੀ ਸੀ ਉੱਥੇ, ਫਿਰ ਅਸੀਂ ਵੀ ਚਾਹੁੰਦੇ ਸੀ ਵੀ ਚੱਲ ਚੁੱਪ ਕਰੇ ਰਹੇ ਹੈਗੇ, ਭੋਗ ਦੇ ਵਿੱਚ ਬੋਲੇ ਨਹੀਂ, ਵਾਸਤਾ ਨਹੀਂ। ਇੰਨਾ ਹੰਗਾਮਾ ਕੀਤਾ ਤੇ ਦਿਓਰ ਨੇ ਇੰਨੀ ਲੜਾਈ ਕੀਤੀ, ਇਹਨੂੰ ਧੱਕੇ ਮਾਰ ਕੇ ਕੱਢਿਆ, ਅਸੀਂ ਵੀ ਦੇਖਦੇ ਰਹਿ ਗਏ, ਪਰ ਕੁਛ ਨਹੀਂ ਬੋਲ ਪਾਏ। ਸਾਨੂੰ ਮਹਿਸੂਸ ਬਹੁਤ ਹੋਇਆ ਹੈਗਾ ਜਿਸ ਹਾਲ 'ਚ ਇਹਨਾਂ ਨੇ ਕੱਢਿਆ ਮੇਰੀ ਭੈਣ ਨੂੰ ਧੱਕੇ ਮਾਰ ਕੇ। ਨਨਾਣਾ ਨੇ ਤੇ ਨਨਾਣਾ ਨੇ, ਦਰਾਣੀ ਨੇ, ਦਿਓਰ ਨੇ, ਸਭ ਨੇ ਰਲ ਕੇ ਕੱਢਿਆ, ਸੁਮਨ ਤੱਕ ਨੇ ਕੱਢਿਆ, ਪ੍ਰੀਤੀ ਨੇ ਵੀ।
ਹੋਰ ਬੱਚਿਆਂ ਨੂੰ ਸਾਫ਼ ਸਿਖਾਤਾ ਵੀ ਤੁਸੀਂ ਨਹੀਂ ਜਾਣਾ, ਤੁਹਾਡੀ ਮਾਂ ਗਲਤ ਹੈ। ਜਦੋਂ ਖਾਂਦੇ ਸੀ ਬੱਚੇ, ਬੰਦੇ ਦੇ ਹੁੰਦੇ ਵੀ ਘਰ 'ਚ ਕੋਈ ਆਂਦਾ ਵੀ ਸੀ ਤੇ ਤਦ ਬੱਚੇ ਚੰਗੇ ਸੀ, ਚੰਗੀ ਸੀ ਇਹ। ਜਦੋਂ ਬੰਦਾ ਮਰ ਗਿਆ ਤਦ ਕੋਈ ਗੱਲ ਨਹੀਂ ਕੱਢੀ ਹੈਗੀ ਤੁਸੀਂ। ਬਾਅਦ ਬੰਦਾ ਪੂਰਾ ਹੋ ਗਿਆ ਉਦੋਂ ਤੁਸੀਂ ਗੱਲਾਂ ਕੱਢਦੇ ਹੋ ਕਿਉਂ? ਕਿਹੜੀ 'ਚ ਗੱਲ, ਕਿਹੜੀ ਕਿਤਾਬ 'ਚ ਲਿਖਿਆ ਵੀ ਅੱਜ ਇਹ ਠ- ਗਲਤ ਠਹਿਰਾਈ ਜਾ ਰਹੀ ਹੈ? ਗਲਤ ਨਹੀਂ ਹੈ ਇਹ, ਗਲਤ ਇਹ ਠਹਿਰਾ ਰਹੇ ਹੈਗੇ ਆ। ਕਿਉਂ ਅੱਜ ਕੀ ਕਹਿੰਦੇ ਆ, ਮੁੰਡਾ ਇਹਨਾਂ ਦਾ ਫੇਮਸ ਹੋਇਆ ਪਿਆ। ਕਿਉਂ, ਕਿਸ ਪਿੱਛੇ? ਕਿਉਂਕਿ ਇਹਨਾਂ ਨੇ ਆਪਣੇ ਹੱਕ 'ਚ ਕਰੇ ਪਏ ਬੱਚੇ। ਪਹਿਲਾਂ ਬਾਬੂ ਨੇ ਸੀ ਕੀਤਾ ਵੀ ਚੱਲ ਮੇਰੇ ਆਹ ਬੱਚੇ ਮੇਰੇ ਕੋਲ ਰਹਿਣਗੇ, ਵੀ ਸਾਨੂੰ ਮਿਲੀ ਜਾਏਗਾ ਸਭ ਕੁਛ। ਅੱਜ ਕੀ ਕਹਿੰਦੇ ਆ, ਮਨ- ਦੋਨਾਂ ਦੀ ਤਿੜਮਿੜ ਹੋ ਗਈ ਹੋਣੀ ਇਹਨਾਂ ਦੀ ਆਪਸ 'ਚ, ਤੇ ਅੱਜ ਬਾਬੂ ਇਹਨੂੰ ਕਹਿੰਦਾ ਵੀ ਫੋਨ ਕਰਕੇ ਮੇਰੀ ਛੋਟੀ ਭੈਣ ਨੂੰ ਵੀ ਇਹਨੂੰ ਭੇਜ ਦਿਓ ਭਾਬੀ ਨੂੰ ਇੱਥੇ, ਭਾਬੀ ਨੂੰ ਭੇਜ ਦਿਓ। ਕਿਉਂ? ਅੱਜ ਵੱਡੀ ਭੈਣ ਨੇ ਆਪਣੇ ਬੱਚੇ ਖੋਹ ਲਏ ਇਸ ਤੋਂ, ਛੋਟੇ ਭਰਾ ਤੋਂ ਬੱਚੇ ਖੋਹ ਲਏ ਵੀ ਮੈਂ ਬੱਚੇ ਆਪਣੇ ਕੋਲ ਰੱਖਾਂਗਾ ਰੱਖਾਂਗੀ ਤੇ ਛੋਟੇ ਭਰਾ ਤੋਂ। ਹੁਣ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ। ਹੁਣ ਸਾਨੂੰ ਤਾਂ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ। ਛੋਟੀ ਭੈਣ ਕੋਲ ਫੋਨ ਆਉਂਦਾ, ਨਾ ਮੇਰੇ ਕੋਲ ਨੰਬਰ ਰੱਖਿਆ ਮੈਂ ਮਨਜੀਤ ਦਾ, ਇਹਦੀ ਨਨਾਣ ਦਾ, ਨਾ ਮੈਂ ਦਿਓਰ ਦਾ ਰੱਖਿਆ, ਨਾ ਮੈਂ ਇਹਦੀ ਨਨਾਣਾ ਦਾ ਕਦੇ ਨੰਬਰ ਰੱਖਿਆ, ਨਾ ਮੈਨੂੰ ਕੋਈ ਇਹਨਾਂ ਤੋਂ ਲੈਣਾ ਦੇਣਾ। ਇਹਨਾਂ ਦੀ ਲਾਈਫ ਹੈ, ਜੋ ਮਰਜ਼ੀ ਕਰਨ। ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਇਹਨਾਂ ਦੇ ਇਹਦੇ ਵਿੱਚ ਇੰਨਾ ਕੁਛ ਹੁੰਦਾ। ਇਹ ਦੱਸਦੀ ਸੀ, ਬਹੁਤ ਰੋਂਦੀ ਵੀ ਸੀ, ਪਰ ਹੁਣ ਅਸੀਂ ਵੀ ਕੀ ਕਰ ਸਕਦੇ, ਅਸੀਂ ਵੀ ਮਜਬੂਰ ਸੀ, ਇੱਥੇ ਵੀ ਨਹੀਂ ਲਿਆ ਸਕਦੇ ਸੀ ਤਾਂ ਬੰਦਾ ਬਿਮਾਰ ਰਹਿੰਦਾ ਸੀ। ਇੱਥੇ ਲਿਆਂਦੇ, ਲੋਕਾਂ ਨੇ ਗੱਲਾਂ ਕਰਨੀਆਂ ਸੀ, ਦੇਖ ਬੰਦਾ ਬਿਮਾਰ ਹੈ ਵੀ ਇਹਦੇ ਘਰ ਦੇ ਆ ਕੇ ਇਹਨੂੰ ਲੈ ਗਏ। ਵੀ ਦੇਖੋ ਅਸੀਂ ਵੀ ਇਹ ਕੰਮ ਨਹੀਂ ਕਰਦੇ ਸੀ, ਅਸੀਂ ਵੀ ਚਾਹੁੰਦੇ ਸੀ ਵੀ ਨਹੀਂ ਤੇਰਾ ਬੰਦਾ ਜਿਸ ਤਰ੍ਹਾਂ ਦਾ ਵੀ ਹੈ, ਮਾੜਾ ਹੈ ਚੰਗਾ ਹੈ, ਤੂੰ ਉਹਦੇ ਨਾਲ ਜ਼ਿੰਦਗੀ ਕੱਟਣੀ ਹੈ। ਇਹਨੇ ਵੀ ਇਹੀ ਹਾਰ ਨਹੀਂ ਮੰਨੀ ਹੈ, ਕਹਿੰਦੀ ਨਹੀਂ ਮੇਰਾ ਬੰਦਾ ਮਾੜਾ ਹੈ ਚੰਗਾ ਜਿਵੇਂ ਵੀ ਹੈ, ਬਿਮਾਰ ਹੈ, ਮੈਂ ਕੱਟਾਂਗੀ ਜਿਵੇਂ ਮਰਜ਼ੀ। ਕੁੱਟਦਾ ਵੀ ਰਹਿੰਦਾ ਸੀ ਤੇ ਵਾਲ ਵੀ ਪੱਟਦਾ ਸੀ, ਮਾਰ ਕਟਾਈ ਬਹੁਤ ਕਰਦਾ ਸੀ। ਰੋਂਦੀ ਸੀ, ਫੋਨ ਤੇ ਦੱਸਦੀ ਸੀ, ਪਰ ਮੈਂ ਵੀ ਇਹਨਾਂ ਨੂੰ ਕਦੇ ਨਹੀਂ ਦੱਸਿਆ ਸੀ ਹੈਗਾ, ਮੈਂ ਚੁੱਪ ਰਹਿੰਦੀ ਸੀ। ਪਰ ਇਹ ਸੀ ਮੈਂ ਆਪਣੇ ਹਸਬੈਂਡ ਨੂੰ ਦੱਸਦੀ ਸੀ, ਮੇਰਾ ਹਸਬੈਂਡ ਕਹਿੰਦਾ ਵੀ ਆਹ ਗੱਲ ਗਲਤ ਹੈ, ਦੇਖ ਬਿਮਾਰ ਹੁੰਦਾ ਬੰਦੇ ਨੂੰ ਵੀ ਉਹ ਸਾਂਭ ਰਹੀ ਹੈ, ਗੂੰ ਮੂਤਰ ਚੱਕ ਰਹੀ ਹੈ, ਤੇ ਫਿਰ ਵੀ ਉਹ ਬੰਦਾ ਇਹਨੂੰ ਕੁੱਟਦਾ। ਆਂਦੀਆਂ ਭੈਣਾਂ ਕਟਵਾ ਜਾਂਦੀਆਂ ਸੀ ਤੇ ਨ- ਦਿਓਰ ਆਉਂਦਾ ਸੀ, ਕੁਛ ਕੁਛ ਬੋਲ ਜਾਂਦਾ ਸੀ, ਇਹ ਚੁੱਪ ਕਰਕੇ ਸਹਿ ਸਹਿ ਜਾਂਦੀ ਸੀ ਹੈਗੀ। ਫਿਰ ਇਹਨੂੰ ਪਤਾ ਵੀ ਮੈਂ ਇਕੱਲੀ ਹਾਂ, ਮੇਰੇ ਕੋਈ ਪਿੱਛੇ ਨਹੀਂ ਹੈ, ਕੋਈ ਅੱਗੇ ਨਹੀਂ ਹੈ, ਮੈਂ ਕਿੱਧਰ ਜਾਵਾਂਗੀ ਜੇ ਮੈਨੂੰ ਇਹਨਾਂ ਨੇ ਕੁਛ ਕਰਤਾ। ਇਹ ਸਹਿਮੀ ਹੋਈ ਸੀ, ਸਹਿਮੀ ਚ ਅਗਲਾ ਕਿਆ ਕਰ ਸਕਦਾ, ਮਜਬੂਰ ਹੈ ਉਹ, ਮਜਬੂਰ ਚ ਅਗਲੀ ਕਿਆ ਕਰਦੀ ਇਹ। ਹੁਣ ਸਾਡੇ ਵਰਗੇ ਤਾਂ ਹੈਗੇ ਥੋੜ੍ਹੇ ਜਿਹੇ ਸਮਝਦਾਰ, ਇੰਨੀ ਸਮਝਦਾਰ ਵੀ ਨਹੀਂ ਹੈ, ਪੜ੍ਹੀ ਲਿਖੀ ਇਹ ਵੀ ਨਹੀਂ ਹੈ, ਹੋਰ ਵੀ ਇਹ ਕਿੱਧਰ ਜਾਂਦੀ। ਉੱਥੋਂ ਤਾਂ ਉਹਨਾਂ ਨੇ ਕੱਢ ਦਿੱਤਾ। ਹੁਣ ਇਹ ਇਕੱਲੀ ਅਕਸਰ ਚੱਲ ਮੰਨਿਓ ਸਮਝਦਾਰ ਸੀ ਥੋੜ੍ਹਾ ਜਿਹਾ, ਚੱਲ ਇੰਨਾ ਤਾਂ ਮਾੜਾ ਜਿਹਾ ਪਤਾ ਸੀ, ਪੁੱਛ ਗਿੱਛ ਕੇ ਆ ਗਈ ਹੈ, ਪਰ ਇਹ ਵੀ ਤਾਂ ਦੇਖੋ ਵੀ ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਈ ਵੀ ਕਿਉਂ ਕੱਢਿਆ ਹੈਂ। ਅੱਜ ਉਹਨੂੰ ਗੱਲਾਂ ਚੱਕਦੇ ਆ ਵੀ ਬਗਾਨੇ ਬੰਦੇ ਨਾਲ, ਢਿੰਗਣੇ ਬੰਦੇ ਨਾਲ। ਇੰਨਾ ਇਹ ਗਲਤ ਗੱਲ ਕਰਨੀ ਨਾ ਚੰਗਾ ਨਹੀਂ ਲੱਗਦਾ ਹੈਗਾ। ਨਨਾਣਾ ਸੁਮਨ ਇੰਨੀ ਗੱਲ ਕਰਦੀ ਚੰਗੀ ਨਹੀਂ ਲੱਗਦੀ, ਉਹਦੀ ਵੀ ਅਕਸਰ ਅੱਗੇ ਉਹਦੇ ਵੀ ਧੀਆਂ ਨੇ, ਮੁੰਡਾ ਹੈ ਬਰੋਬਰ ਦਾ, ਚੰਗਾ ਨਹੀਂ ਲੱਗਦਾ ਹੈਗਾ। ਜੇ ਅੱਜ ਆਪਾਂ ਕਿਸੇ ਨੂੰ ਉਂਗਲ ਚੱਕਾਂਗੇ ਨਾ ਤਾਂ ਕੱਲ੍ਹ ਸਾਨੂੰ ਵੀ ਉਂਗਲ ਚੱਕੀ ਜਾਏਗੀ।
ਜੀ।
ਇਹ ਨਹੀਂ ਚੱਕਿਆ
ਤੁਸੀਂ ਆਪਣੇ ਭਾਣਜੀ ਤੇ ਭਾਣਜੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ?
ਮੈਂ ਨਹੀਂ ਕੀਤੀ, ਮੈਂ ਨਹੀਂ ਕੀਤੀ।
ਹਾਂਜੀ।
ਕਦੇ ਇੱਥੇ ਆਉਂਦੇ ਸੀਗੇ ਉਹ? ਕਦੇ ਆਏ ਨੇ ਇੱਥੇ ਨਾਨਕੇ?
ਨਾ ਨਾ, ਉਹ ਕਦੇ ਨਹੀਂ ਆਏ, ਆਪਾਂ ਐਵੇਂ ਕਿਉਂ ਕਹੀਏ, ਕਦੇ ਨਹੀਂ ਆਏ ਹੈਗੇ। ਬਸ ਮੇਰੇ ਬ੍ਰਦਰ ਪੂਰਾ ਹੋਇਆ ਸੀ ਉਦੋਂ ਆਏ ਸੀ, ਬਸ ਉਦੋਂ ਆਏ ਸੀ, ਉਸ ਤੋਂ ਬਾਅਦ ਕੋਈ ਨਹੀਂ ਆਇਆ ਹੈਗਾ।
ਜੀ।
ਹਾਂਜੀ, ਬਸ ਉਹਦੀ ਛੋਟੀ ਭੈਣ ਆਈ ਸੀ, ਬੜੀ ਨਹੀਂ ਆਈ, ਬੜੀ ਨਹੀਂ ਆਈ ਸੀ ਤੇ ਬਸ ਜਦ ਦਿਓਰ ਆਇਆ ਸੀ, ਜਦ ਦਰਾਣੀ ਆਈ ਹੈ।
ਜੀ। ਤਾਂ ਹੁਣ ਤੁਸੀਂ ਕੀ ਚਾਹੁੰਦੇ ਹੋ ਅ, ਵੀ ਤੁਹਾਡੀ ਭੈਣ ਉੱਥੇ ਜਾ ਕੇ ਰਹੇ ਉਹਨਾਂ ਦੇ ਵਿੱਚ ਜਾਂ ਕੀ ਕਰੇ?
ਹਾਂਜੀ, ਜਾਂ ਹਸਬੈਂਡ। ਬਸ ਅਸੀਂ ਇਹੀ ਬਸ ਅਸੀਂ ਇਹੀ ਚਾਹੁੰਦੇ ਹਾਂ, ਇਹਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ ਵੀ ਉੱਥੇ ਰਵੇ, ਆਪਣੀ ਰੇਹੜੀ ਲਾਵੇ, ਜਿਹੜੀ ਉਹਦਾ ਹਸਬੈਂਡ ਰੇਹੜੀ ਲਾਉਂਦਾ ਸੀ, ਉੱਥੇ ਰਵੇ, ਆਪਣੀ ਰੋਜੀ ਰੋਟੀ ਕਮਾਵੇ, ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਆਪ ਚੱਕੇ ਬਸ।
ਜੀ। ਜੀ।
ਹਾਂਜੀ, ਬਸ ਅਸੀਂ ਹੋਰ ਕੁਛ ਨਹੀਂ ਚਾਹੁੰਦੇ ਵੀ ਨਾ ਇਹਦਾ ਦਿਓਰ ਵਿੱਚ ਆਵੇ ਇਹਦੇ ਵਿੱਚ, ਨਾ ਨਨਾਣਾਂ ਆਉਣੀਆਂ ਚਾਹੀਦੀਆਂ, ਨਾ ਇਹਨੂੰ ਕੋਈ ਦਿਲ ਸ਼ਿਕਵਾ ਹੋਵੇ, ਨਾ ਅਗਲੀ ਕਹਿ ਸਕੇ ਵੀ ਕੋਈ ਦਿੱਕਤ ਨਾ ਕੋਈ ਪ੍ਰੋਬਲਮ ਨਾ ਹੋਵੇ। ਇਹਦੀ ਜ਼ਿੰਮੇਵਾਰੀ ਕੋਈ ਚੁੱਕ ਸਕਦਾ ਤੇ ਠੀਕ ਹੈ, ਫਿਰ ਤਾਂ ਜੀ ਸੱਦ ਕੇ ਜਾਵੇ ਉੱਥੇ। ਆਪਾਂ ਅਸੀਂ ਇਹ ਨਹੀਂ ਕਹਿੰਦੇ, ਅਸੀਂ ਤਾਂ ਇਹ ਕਹਿੰਦੇ ਆਪਣੇ ਬੱਚੇ ਦੀ ਜ਼ਿੰਮੇਵਾਰੀ ਆਪ ਚੱਕ, ਕੋਈ ਤੈਨੂੰ ਕੋਈ ਕੁਛ ਨਹੀਂ ਕਹਿ ਸਕਦਾ, ਕੋਈ ਕੋਈ ਉਂਗਲ ਨਹੀਂ ਚੱਕ ਸਕਦਾ, ਤੂੰ ਉੱਥੇ ਰਹਿ ਆਪਣਾ।
ਜੀ।
ਹਾਂਜੀ, ਜੇ ਤੈਨੂੰ ਕੋਈ ਪ੍ਰੋਬਲਮ ਹੈ, ਕੋਈ ਦਿੱਕਤ ਹੈ, ਆਪਣਾ ਤੂੰ ਕਿਸੇ ਨਾਲ ਅੱਗੇ ਗੱਲ ਕਰ, ਉੱਥੇ ਕੋਈ ਹੈ ਕੋਈ ਤੁਹਾਡੇ ਆਂਢ ਗੁਆਂਢ 'ਚ ਕੋਈ ਚੰਗਾ ਬੰਦਾ, ਉਹਨਾਂ ਦੇ ਨਾਲ ਅੱਗੇ ਗੱਲ ਕਰ ਜੇ ਤੈਨੂੰ ਇਹ- ਪਰ ਅੱਗੇ ਇਹਨੂੰ ਬਸ ਇਹ ਚਾਹੁੰਦੀ ਹਾਂ, ਹੋਰ ਕੁਛ ਨਹੀਂ ਬੋਲਣਾ ਚਾਹੁੰਦੀ।
ਜੀ। ਅ, ਤਾਂ ਇਹ ਸੀ ਜਸਪ੍ਰੀਤ ਅ, ਸਿੰਘ ਜੋ ਕਿ ਦਸ ਸਾਲ ਦਾ ਬੱਚਾ ਦਿੱਲੀ ਦੇ ਵਿੱਚ ਇਸ ਵੇਲੇ ਵਾਇਰਲ ਹੋਇਆ ਹੋਇਆ ਹੈ। ਉਸ ਦੀ ਮਾਂ ਤੇ ਨਾਨਕੇ ਪਰਿਵਾਰ ਹੈ ਜਿਨ੍ਹਾਂ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਜੋ ਸਾਡੀ ਬੇਟੀ ਹੈ, ਜੋ ਉਸ ਦੇ ਨਾਲ ਹੋਇਆ ਉਸ ਨੂੰ ਇਨਸਾਫ ਮਿਲੇ ਤੇ ਬੱਚੇ ਜਿਹੜੇ ਨੇ ਉਸ ਨੂੰ ਮਿਲਣੇ ਚਾਹੀਦੇ ਨੇ। ਹੁਣ ਦੇਖਣਾ ਹੋਵੇਗਾ ਕਿ ਅ, ਬੱਚੇ ਜਿਹੜੇ ਨੇ ਆਪਣੀ ਮਾਂ ਨੂੰ ਅਪਣਾਉਂਦੇ ਨੇ ਜਾਂ ਫਿਰ ਨਹੀਂ, ਕਿਉਂਕਿ ਬੱਚਿਆਂ ਦੇ ਵੱਲੋਂ ਵਾਰ-ਵਾਰ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਸਾਡੀ ਮਾਂ ਅ, ਜਦੋਂ ਅ, ਸਾਡੇ ਡੈਡੀ ਦੀ ਡੈਥ ਹੋਈ ਹੈ ਉਸ ਤੋਂ ਬਾਅਦ ਸਾਨੂੰ ਛੱਡ ਕੇ ਚਲੀ ਗਈ ਹੈ।